ਪਿੰਡ 'ਚ ਚਾਰ ਚਾਰ ਰੱਬ ਦੇ ਨਾਂ ਤੇ ਘਰ ਬਣਾ ਸਕਦੇ ਆ ਤੇ ਆਪਣੇ ਆਪਣੇ ਨਾਗਰਿਕਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਰੁਲਣੋਂ ਕਿਉਂ ਨਹੀਂ ਬਚਾ ਸਕਦੇ? ਬਚਾ ਸਕਦੇ ਹਾਂ, ਸਾਨੂੰ ਸੋਚ ਬਦਲਣੀ ਪਊ। ਕਹਿੰਦੇ ਵੀ ਬਜ਼ੁਰਗ ਜਿਹਨਾਂ ਨਾਲ ਸਾਡਾ ਪਰਿਵਾਰ ਡਿਸਟਰਬ ਹੋ ਰਿਹਾ। ਮੈਂ ਕਿਹਾ ਵੀ ਕੀ ਕਾਰਨ, ਕਹਿਣਾ ਕੀ ਚਾਹੁੰਦੇ ਆ ਤੁਸੀਂ? ਕਹਿੰਦਾ ਵੀ ਬਜ਼ੁਰਗਾਂ ਨੇ ਇੰਨਾ ਡਿਸਟਰਬ ਕੀਤਾ। ਮੈਂ ਕਿਹਾ ਗੱਲ ਕੀ ਹੋਈ ਹੈ? ਕਹਿੰਦਾ ਵੀ ਚਾਹ ਦਾ ਟਾਈਮ ਨਹੀਂ, ਚਾਹ ਮੰਗ ਲੈਂਦੇ ਆ। ਮਤਲਬ ਕਲਾਸ ਵਨ ਆਫੀਸਰ ਜਦੋਂ ਇਹ ਫੋਨ ਕਰਦੇ, ਮੈਂ ਕਿਹਾ ਕੱਲ੍ਹ ਨੂੰ ਤੁਸੀਂ ਬਜ਼ੁਰਗ ਹੋਣਾ। ਕਹਿੰਦੇ ਨਹੀਂ ਜੀ, ਬਹੁਤ ਡਿਸਟਰਬ ਹੋਏ ਹੋਏ ਵੀ ਸਾਡਾ ਜੇ ਕੋਈ ਹੁੰਦਾ ਅਸੀਂ ਇੱਦਾਂ ਨਾ ਰੁਲਦੇ, ਸਾਨੂੰ ਨਹੀਂ ਰੱਖ ਸਕਦੇ, ਸਾਨੂੰ ਟੋਆ ਪੱਟ ਲਓ, ਸਾਨੂੰ ਦੱਬ ਦਿਓ। ਜੇ ਕੋਈ ਸਵਾਲ ਜੇ ਪੁੱਛਣ ਦੀ ਕਰਦੇ ਨਾ ਕੋਸ਼ਿਸ਼ ਵੀ ਕਿਹੜਾ ਪਿੰਡ ਹੈ, ਕਿਹੜਾ ਕੀ ਹੈ, ਮਤਲਬ ਅਖੀਰ 'ਤੇ ਜੇ ਕੋਈ ਮੰਨਿਆ ਫਿਰ ਉਹ ਕਹਿੰਦੇ ਵੀ ਮਰ ਜੂਗੇ। ਕਹਿੰਦੀ ਬੇਬੇ, ਕਹਿੰਦੀ ਘਰ ਨਹੀਂ ਜਾਣਾ। ਮੈਂ ਮੈਂ ਕਿਹਾ ਗੱਲ ਕੀ ਹੋਈ ਮਾਤਾ ਜੀ, ਦੱਸੋ ਸਹੀ। ਇੰਨੇ ਤੁਸੀਂ ਮਾਸਟਰ ਕੀਤੀ ਹੈ, ਉਸ ਤੋਂ ਪੀ ਐਚ ਡੀ ਕੀਤੀ ਹੈ। ਕਹਿੰਦੀ ਮੇਰਾ ਮੁੰਡਾ ਕਹਿੰਦਾ ਵੀ ਮਾਤਾ ਤੇਰੇ ਕਰਕੇ ਮੇਰਾ ਘਰ ਖਰਾਬ ਹੋ ਰਿਹਾ। ਮਤਲਬ ਇਹੋ ਜਿਹੀ ਸੋਚ ਅਤੇ ਉਹਨਾਂ ਦੀ ਪ੍ਰੋਪਰਟੀ। ਫੋਨ ਆਉਂਦਾ ਜਦੋਂ ਨਾ, ਮੈਂ ਕਿਹਾ ਵੀ ਲਾਈਕ ਬਜ਼ੁਰਗ, ਫਿਰ ਮੈਂ ਕਿਹਾ ਘਰ ਨੂੰ ਕੌਣ ਸੰਭਾਲੂਗਾ ਪਿੱਛੇ? ਕਹਿੰਦੇ ਘਰ ਨੂੰ ਤਾਂ ਅਸੀਂ ਸੰਭਾਲ ਲਾਂਗੇ। ਮਤਲਬ ਬਜ਼ੁਰਗ ਨੂੰ ਨਹੀਂ ਸੰਭਾਲ ਸਕਦੇ, ਘਰ ਸੰਭਾਲ ਸਕਦੇ, ਪ੍ਰੋਪਰਟੀ ਸੰਭਾਲ ਸਕਦੇ ਹਾਂ, ਪ੍ਰੋਪਰਟੀਆਂ ਦੇ ਵਾਰਸ ਹੈਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮਨੀਸ਼ ਪਿਆਲਾ ਤੇ ਅੱਜ ਅਸੀਂ ਖਾਸ ਤੌਰ ਤੇ ਇੱਕ ਸ਼ਖਸੀਅਤ ਨਾਲ ਬੜੇ ਲੰਮੇ ਅਰਸੇ ਬਾਅਦ ਤੁਹਾਡੇ ਨਾਲ ਦੁਬਾਰਾ ਤੋਂ ਮੁਲਾਕਾਤ ਕਰਵਾ ਰਹੇ ਹਾਂ। ਇਹ ਸਬੱਬ ਬਣਿਆ ਕਿ ਅੱਜ ਅਸੀਂ ਨਿਊਯਾਰਕ ਦੇ ਵਿੱਚ ਇਕੱਠੇ ਹੋਏ ਹਾਂ। ਮੇਰੇ ਨਾਲ ਨੇ ਸਰਦਾਰ ਸਮਸ਼ੇਰ ਸਿੰਘ ਜੀ ਪ੍ਰਭ ਆਸਰਾ ਤੋਂ, ਅਤੇ ਕਹਿ ਸਕਦੇ ਕਿ ਜਿਸ ਤਰੀਕੇ ਦੀ ਇਹਨਾਂ ਨੂੰ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਜਿਹਦੇ ਨਾਲ ਅੱਜ ਇਹ ਲੋੜਵੰਦਾਂ ਦੀ ਮਦਦ ਕਰ ਰਹੇ ਨੇ, ਉਹਦੇ ਹੋਰ ਜੋੜ ਤੋੜ ਕਰਨ ਵਾਸਤੇ, ਉਹਦੀ ਹੋਰ ਮਦਦ ਲੈਣ ਵਾਸਤੇ ਅਤੇ ਹੋਰ ਲੋਕਾਂ ਨੂੰ ਜਿਹੜਾ ਹੈ ਸਿੱਧੇ ਰਸਤੇ ਪਾਉਣ ਵਾਸਤੇ ਜਿਹੜੇ ਨੇ ਅੱਜ ਇਹ ਨਿਊਯਾਰਕ ਦੀ ਧਰਤੀ ਦੇ ਉੱਤੇ ਨੇ, ਜਿੱਥੇ ਸਹਿਯੋਗ ਚਾਹੁੰਦੇ ਨੇ। ਤੇ ਅੱਜ ਅਸੀਂ ਸਰਦਾਰ ਸਮਸ਼ੇਰ ਸਿੰਘ ਨਾਲ ਕੁਝ ਦਿੱਲ ਦੀਆਂ ਗੱਲਾਂ ਕਰਾਂਗੇ ਤੇ ਕੁਝ ਉਹਨਾਂ ਦੇ ਜਜ਼ਬਾਤਾਂ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ।
ਲੰਮੇ ਅਰਸੇ ਬਾਅਦ ਯੂਬਾ ਸਿਟੀ ਤੋਂ ਅੱਜ ਨਿਊਯਾਰਕ।
ਬਾਈ ਉਹਦੀ ਪਲੈਨਿੰਗ ਹੈ ਜੀ ਉਸ ਹਿਸਾਬ ਨਾਲ।
ਸਰਦਾਰ ਸਮਸ਼ੇਰ ਸਿੰਘ ਜੀ, ਜੋ ਕੁਝ ਵਾਪਰ ਰਿਹਾ ਖਾਸ ਤੌਰ ਤੇ ਪੰਜਾਬ ਦੀ ਧਰਤੀ ਦੇ ਉੱਤੇ, ਅਸੀਂ ਵੇਖ ਰਹੇ ਹਾਂ ਲੋਕ ਕਾਫੀ ਚਿੰਤਿਤ ਨੇ।
ਹਾਂਜੀ,
ਪੰਜ ਦਰਿਆਵਾਂ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਅਤੇ ਜਿਹੜੀਆਂ ਕਹਿ ਸਕਦੇ ਕਿ ਸਾਡੇ ਵਿੱਚ ਗਲਤ ਚੀਜ਼ਾਂ ਆ ਗਈਆਂ ਨੇ, ਜਿਸ ਤਰ੍ਹਾਂ ਹੁਣ ਬਜ਼ੁਰਗਾਂ ਨੂੰ ਸਾਡੇ ਬੱਚੇ ਛੱਡਣਾ ਚੁੱ ਚੁੱਕੇ ਹੋਏ ਨੇ, ਮਾਂ ਪਿਓ ਦਾ ਧਿਆਨ ਨਹੀਂ ਰੱਖਣਾ, ਕਹਿ ਸਕਦੇ ਕਿ ਜੋ ਕਹਿ ਸਕਦੇ ਕਿ ਅਸੀਂ ਆਪਣੇ ਸਮਾਜ ਦੇ ਵਿੱਚ ਸਮਝ ਨਹੀਂ ਸੀ, ਉਹ ਗਿਰਾਵਟਾਂ ਆ ਗਈਆਂ ਨੇ।
ਗਿਰਾਵਟ ਆ ਗਈ ਸਾਡੇ 'ਚ।
ਇਹ ਕਿੱਧਰ ਨੂੰ ਲੈ ਕੇ ਜਾ ਰਿਹਾ ਸਾਨੂੰ?
ਇਹਦੇ ਤਾਂ ਕਨਸੀਕੁਐਂਸ ਨੂੰ ਦੱਸਣਾ, ਜੇ ਤੁਸੀਂ ਕਹੋ ਵੀ ਦੱਸੇ ਜਾ ਸਕਣ, ਜੋ ਅੱਜ ਦਾ ਮੈਟਰੀਅਲਿਸਟਿਕ ਵਰਲਡ ਦਾ ਪ੍ਰਭਾਵ, ਅੱਜ ਦੀ ਐਜੂਕੇਸ਼ਨ ਦੀ ਪਰਿਭਾਸ਼ਾ ਹੀ ਬਦਲ ਗਈ। ਕਹਿੰਦੇ ਸਿੱਖਿਆ, ਬੱਚਿਆਂ ਨੂੰ ਸਿੱਖਿਆ ਦੇਣੀ ਹੈ ਤੇ ਸਿੱਖਿਆ ਦੇ ਨਾਲ ਸੰਸਕਾਰ ਤਾਂ ਖਤਮ ਹੀ ਹੋ ਗਏ। ਤੇ ਫਿਰ ਉਹਨੂੰ ਗੁਰੂ ਪੀਰ ਕੀ ਕਹਿੰਦੇ ਆ? ਗੁਰੂ ਨਾਨਕ ਦੇਵ ਜੀ ਕਹਿੰਦੇ ਕਹਿੰਦੇ ਪੜ੍ਹਿਆ ਮੂਰਖ ਆਖੀਐ ਜਿਤ ਲਬ ਲੋਭ ਹੰਕਾਰਾ। ਸਾਡੀ ਤਾਂ ਹੰਕਾਰ ਨੇ ਹੀ ਮੱਤ ਮਾਰਤੀ, ਪੱਲੇ ਅਸੀਂ ਹੁੰਦੇ ਕੁਛ ਹਾਂ, ਦਿਖਾਉਂਦੇ ਕੁਛ ਹਾਂ। ਮਤਲਬ ਜਿਹੜੀ ਲਾਈਨ ਦੇ ਉੱਤੇ ਅੱਜ ਅਸੀਂ ਚੱਲ ਰਹੇ ਹਾਂ, ਆਪਣੇ ਆਪ ਨੂੰ ਪੈਸੇ ਵਾਲੇ ਦਿਖਾਉਣਾ, ਅਮੀਰ ਸਿੱਧ ਕਰਨਾ, ਲੋਕਾਂ ਨੂੰ ਨੀਵਾਂ ਦਿਖਾਉਣਾ, ਆਪਣੇ ਆਪ ਨੂੰ ਜਿਹੜੀ ਦੌੜ ਦੇ ਵਿੱਚ ਦੌੜੀ ਜਾ ਰਹੇ ਹਾਂ, ਤੇ ਇਹ ਇਹਦੇ ਨਾਲ ਤਾਂ ਅੱਜ ਇੰਨਾ ਇਨਸਾਨ ਜਿਹੜਾ ਹੈਗਾ, ਕਿਉਂਕਿ ਰਿਐਲਿਟੀ ਤੋਂ ਬਹੁਤ ਦੂਰ ਹੈ, ਤੇ ਇਹਨੇ ਤਾਂ ਸਾਡਾ ਜਿਹੜਾ ਮਤਲਬ ਮੈਂਟਲ ਹੈਲਥ ਹੋਰ ਡਿਸਟਰਬ ਕਰ ਦੇਣੀ। ਔਰ ਮੈਂਟਲ ਹੈਲਥ ਇੰਨੀ ਡਿਸਟਰਬ ਹੈ, ਇੰਨੀ ਕਮਜ਼ੋਰ ਹੈ, ਤੇ ਗੱਲ ਕੋਈ ਵੀ ਨਹੀਂ ਹੁੰਦੀ, ਸਾਡਾ ਮੂਡ ਪਹਿਲਾਂ ਹੀ ਆਫ ਹੋ ਜਾਂਦਾ।
ਤੇ ਮਤਲਬ ਸਾਨੂੰ ਜਿਹੜਾ ਸੰਸਕਾਰ ਮਿਲਣੇ ਚਾਹੀਦੇ ਸੀ, ਜਿਹੜੀ ਕਿ ਜਿਹੜੀ ਅਸਲੀ ਐਜੂਕੇਸ਼ਨ ਜਿਹਨੂੰ ਕਹੀਏ, ਤੇ ਸੰਸਕਾਰਾਂ ਦੇ ਹਿਸਾਬ ਨਾਲ ਸੋਚ ਬਦਲ ਕੇ ਇਨਸਾਨ ਦੀ ਸ਼ਖਸੀਅਤ, ਤਕਦੀਰਾਂ, ਲੇਖ ਬਦਲ ਦੇਣੇ, ਕੰਮ ਬਦਲ ਦੇਣੇ, ਇਹ ਗੁਰੂ ਸਾਹਿਬਾਨਾਂ ਨੇ ਸਾਨੂੰ ਕਰਕੇ ਦਿਖਾਇਆ ਨਾ, ਇਕੱਲਾ ਲਿਖਿਆ ਹੀ ਤੇ ਨਹੀਂ ਨਾ। ਪਰ ਅੱਜ ਸਾਨੂੰ ਉਹ ਸੰਸਕਾਰ ਜਿਹੜੇ ਹੈਗੇ ਮਿਲਦੇ ਨਹੀਂ ਨਾ ਸਾਨੂੰ ਮਾਂ ਬਾਪ। ਜਿਹੜੀ ਸਿੱਖਿਆ ਹੈ ਨਾ, ਸੰਗਤ ਹੈਗੀ, ਉਹ ਤਾਂ ਮਾਂ ਦੇ ਪੇਟ ਤੋਂ ਲੈ ਕੇ ਅਖੀਰਲੇ ਦਮ ਤੱਕ, ਸ਼ਮਸ਼ਾਨ ਘਾਟ ਤੱਕ ਸਾਨੂੰ ਬਦਲਦੀ ਹੈ, ਪ੍ਰਭਾਵਿਤ ਕਰਦੀ ਹੈ। ਪਰ ਨਾ ਪੇਰੈਂਟਸ ਕੋਲੋਂ, ਪੇਰੈਂਟਸ ਕਹਿੰਦਾ ਕਹਿੰਦਾ ਮੈਂ ਡਾਕਟਰ ਹਾਂ, ਮੇਰੇ ਤੋਂ ਵੱਡਾ ਡਾਕਟਰ ਬਣਨਾ ਚਾਹੀਦਾ, ਕਹਿੰਦਾ ਮੈਂ ਇੰਜੀਨੀਅਰ ਹਾਂ, ਮੇਰੇ ਤੋਂ ਵੱਡਾ ਇੰਜੀਨੀਅਰ, ਕਹਿੰਦਾ ਮੈਂ ਮੋਲ ਪੋਲੀਟੀਸ਼ੀਅਨ ਹਾਂ, ਮੇਰੇ ਤੋਂ ਵੱਡਾ ਪੋਲੀਟੀਸ਼ੀਅਨ ਬਣਨਾ ਚਾਹੀਦਾ, ਮੈਂ ਬਿਜ਼ਨਸਮੈਨ ਹਾਂ, ਮੇਰੇ ਤੋਂ ਵੱਡਾ ਬਿਜ਼ਨਸਮੈਨ ਬਣਨਾ ਚਾਹੀਦਾ। ਇਨਸਾਨ ਬਣਨਾ ਚਾਹੀਦਾ। ਇਨਸਾਨ ਵਾਲੀ ਤਾਂ ਸਿੱਖਿਆ ਹੈ ਹੀ ਨਹੀਂ ਸਾਡੇ ਅੰਦਰ ਜਿਹੜੀ ਦੇ- ਦੇਣੀ ਚਾਹੀਦੀ ਸੀ।
ਮੈਂ ਇੱਕ ਚੀਜ਼ ਕਰਦਾ, ਪੰ- ਅ, ਜਦੋਂ ਪੰਜਾਬ ਦੀ ਅਸੀਂ ਗੱਲ ਕਰਦੇ ਹਾਂ, ਪੰਜਾਬ ਦੀ ਗੱਲ ਕਰਦੇ ਤਾਂ ਐਂ ਕਹਿੰਦੇ ਕਿ ਜਿਸ ਤਰ੍ਹਾਂ ਨਾ ਬੜੇ ਇਹ ਲੋਕੀ ਫਿਕਰ ਤੋਂ ਪਰੇ ਲੋਕ ਹੈਗੇ ਨੇ, ਇਹਨਾਂ ਨੂੰ ਜਲਦੀ ਕਿਤੇ ਕੋਈ ਚੀਜ਼ਾਂ ਇਹਨਾਂ ਤੇ ਹਾਵੀ ਨਹੀਂ ਹੋ ਸਕਦੀ, ਚਿੰਤਾ ਤੇ ਇਹਨਾਂ ਦੇ ਸਾਹਮਣੇ ਜਿਹੜੀ ਹੈ ਘੁੱਟਣੇ ਟੇਕ ਦਿੰਦੀ ਹੈ। ਪਰ ਅਸੀਂ ਜਦੋਂ ਹੁਣ ਅ, ਮਨੁੱਖਤਾ ਦੀ ਸੇਵਾ ਦਾ ਵੀ ਲਾਈਵ ਵੇਖਦੇ ਹਾਂ, ਉਹ ਦਵਾਈਆਂ ਦੇ ਲੰਗਰ ਲਾਉਂਦੇ ਨੇ, ਉੱਥੇ ਸੈਂਕੜੇ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਉਹ ਜਿਹੜੇ ਨੇ ਜੰਗ ਅ, ਸ- ਜੰਜੀਰਾਂ ਨਾਲ ਬੰਨ੍ਹ ਕੇ ਲੈ ਕੇ ਆਉਂਦੇ ਨੇ। ਮਤਲਬ ਕਿ ਇਹ ਆਪਣੇ ਆਪ 'ਚ ਕੀ- ਕੀ ਹੋ ਗਿਆ ਪੰਜਾਬ ਨੂੰ ਇਸ ਤਰ੍ਹਾਂ ਦਾ, ਕੀ ਸਾਨੂੰ ਜਿਹੜੇ ਆ ਸਾਡੇ ਉੱਤੇ ਸੰਤਾਪ ਆ ਗਿਆ ਕਿ ਸਾਡੇ ਲੋਕ ਇਸ ਤਰ੍ਹਾਂ ਦੇ ਪਾਸੇ ਨੂੰ ਤੁਰ ਪਏ?
ਹਾਂ, ਨਹੀਂ, ਇਹ ਮੈਂ ਉਹੀ ਬੇਨਤੀ ਕਰਦਾ ਤੁਹਾਨੂੰ ਵੀ ਜ- ਜੇਕਰ ਸਾਨੂੰ ਸਿੱਖਿਆ ਨਹੀਂ ਮਿ- ਮਤਲਬ ਜਿਹੜੇ ਸਾਨੂੰ ਸੰਸਕਾਰ ਨਹੀਂ ਮਿਲਣਗੇ। ਹੁਣ ਸਾਨੂੰ ਪ੍ਰਾਪਰਟੀ ਚਾਹੀਦੀ ਹੈ। ਮੈਂ ਕਿਹਾ ਜੇ ਮੈਨੂੰ ਫੋਨ ਆਉਂਦਾ, ਹੁਣ ਸਾਡੇ ਕੋਲ ਸਾਨੂੰ ਹਸਪੀਟਲ ਕਿਉਂ ਖੋਲ੍ਹਣਾ ਪੈ ਗਿਆ? ਆਉਂਦੇ ਹੀ ਸਾਨੂੰ ਵੈਂਟੀਲੇਟਰ ਤੇ ਲਾਉਣੇ ਪੈ ਜਾਂਦੇ ਆ। ਹੁਣ ਮੇਰਾ ਕਹਿਣ ਦਾ ਮਤਲਬ ਇਹ ਸਾਰਾ ਕੁਝ ਜੋ ਵਰਤਾਰਾ ਵਾਪਰ ਰਿਹਾ, ਕਿੱਥੇ ਅੱਗੇ ਸਾਨੂੰ ਅ, ਮਤਲਬ ਸ- ਹੁੰਦਾ ਸੀ ਕਿ ਬਜ਼ੁਰਗ ਹੈ ਸਾਡੇ, ਸਾਡੇ ਪਿੰਡ ਦਾ ਬਜ਼ੁਰਗ ਹੈ, ਕਹਿੰਦੇ ਸਾਡੇ ਪਿੰਡ ਦੀ ਧੀ ਹੈ, ਸਾਡੇ ਪਿੰਡ ਦੀ ਭੈਣ ਹੈ। ਇਹ ਸਾਰੇ ਸਾਨੂੰ ਸੰਸਕਾਰ ਜੋ ਮਿਲਦੇ ਸੀ ਨਾ, ਜੋ ਸਾਨੂੰ ਕਹਾਣੀਆਂ ਤੋਂ ਸਾਨੂੰ ਸਾਖੀਆਂ ਸੁਣਾਈਆਂ ਜਾਂਦੀਆਂ ਸੀ ਗੁਰੂ ਸਾਹਿਬਾਨਾਂ ਦੀਆਂ, ਤੇ ਉਹਦੇ ਵਿੱਚੋਂ ਸਾਡੀ ਜਿਹੜੇ ਸੰਸਕਾਰ ਸੀ ਸਾਡੀ ਅਗਵਾਈ ਕਰਦੇ ਸੀ। ਤੇ ਅੱਜ ਕੱਲ੍ਹ ਤਾਂ ਹੁਣ ਮੈਨੂੰ ਵੀ ਕਹਿੰਦੇ, ਮੈਂ ਕਹਿੰਦਾ ਬਹੁਤ ਬਹੁਤ ਫੋਨ ਆਉਂਦੇ ਆ, ਕਹਿੰਦੇ ਵੀ ਬਜ਼ੁਰਗ ਜਿਹਨਾਂ ਨਾਲ ਸਾਡਾ ਪਰਿਵਾਰ ਡਿਸਟਰਬ ਹੋ ਰਿਹਾ। ਮੈਂ ਕਿਹਾ ਵੀ ਕੀ ਕਾਰਨ, ਕਹਿਣਾ ਕੀ ਚਾਹੁੰਦੇ ਆ ਤੁਸੀਂ? ਕਹਿੰਦਾ ਵੀ ਬਜ਼ੁਰਗਾਂ ਨੇ ਇੰਨਾ ਡਿਸਟਰਬ ਕੀਤਾ। ਮੈਂ ਕਿਹਾ ਗੱਲ ਕੀ ਹੋਈ ਹੈ? ਕਹਿੰਦਾ ਵੀ ਚਾਹ ਦਾ ਟਾਈਮ ਨਹੀਂ, ਚਾਹ ਮੰਗ ਲੈਂਦੇ ਆ। ਮਤਲਬ ਕਲਾਸ ਵਨ ਆਫੀਸਰ ਜਦੋਂ ਇਹ ਫੋਨ ਕਰਦੇ, ਮੈਂ ਕਿਹਾ ਕੱਲ੍ਹ ਨੂੰ ਤੁਸੀਂ ਬਜ਼ੁਰਗ ਹੋਣਾ। ਕਹਿੰਦੇ ਨਹੀਂ ਜੀ, ਬਹੁਤ ਡਿਸਟਰਬ ਹੋਏ ਹੋਏ ਹਾਂ ਅਸੀਂ। ਇਸ ਤਰ੍ਹਾਂ ਦੇ ਸਾਡੀ ਸੋਚ ਬਣ ਗਈ ਹੈ, ਜਿਹਦੇ ਮਤਲਬ ਜੇਕਰ ਹੁਣ ਆਪਾਂ ਕੀ ਕਰੈਕਟਰ ਦੀ ਗੱਲ ਕਰੀਏ, ਸਾਡੇ ਅੰਦਰ ਇਨਸਾਨੀਅਤ ਵਾਲਾ ਕਰੈਕਟਰ ਸਾਡਾ ਇੰਨਾ ਖਤਮ ਹੁੰਦਾ ਜਾ ਰਿਹਾ ਹੈਗਾ, ਜਿਸ ਕਰਕੇ ਲੋਕ ਮੈਂਟਲ ਹੈਲਥ ਤੋਂ ਵੀ ਪੀੜਤ ਹੋ ਰਹੇ ਹੈ। ਬਜ਼ੁਰਗ ਪਰੇਸ਼ਾਨ ਇੰਨੇ ਹੈ, ਯਾਦਦਾਸ਼ਤ, ਮੈਂਟਲ ਹੈਲਥ 'ਤੇ ਪ੍ਰੈਸ਼ਰ ਇੰਨਾ ਹੈ, ਤੇ ਉਹ ਇਕੱਲੇ ਰਹਿ ਗਏ ਹੈ। ਮਤਲਬ ਉਹਨਾਂ ਕੋਲ ਵਿਚਾਰਿਆਂ ਕੋਲ ਹੁਣ ਇਕੱਲੇ, ਉਧਰ ਪੈਰਾਲਾਈਸਿਸ ਹੋਇਆ ਹੋਇਆ ਪੀੜਤ, ਤੇ ਉਹ ਮਤਲਬ ਜਦੋਂ ਸਮੈਲ ਆਉਂਦੀ, ਤਿੰਨ ਤਿੰਨ ਕੋਠੀਆਂ ਤੱਕ ਸਮੈਲ ਜਾਂਦੀ ਹੈ, ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਤਰ੍ਹਾਂ ਦੇ ਹਾਲਾਤ। ਕਈ ਡਿਮੈਂਸ਼ੀਆ ਕਰਕੇ ਘਰ ਦੇ ਰਸਤੇ ਭੁੱਲ ਗਏ, ਕਈ ਦੁਖੀ ਹੋ ਕੇ ਘਰੋਂ ਨਿਕਲ ਗਏ ਤੇ ਉਹ ਆਪਣਾ ਦੱਸ ਨਹੀਂ ਪਾ ਰਹੇ, ਗੁਰਦੁਆਰਾ ਸਾਹਿਬ ਪਹੁੰਚ ਗਏ। ਤੇ ਗੁਰਦੁਆਰਾ ਸਾਹਿਬ ਜਦੋਂ ਸਾਨੂੰ ਫੋਨ ਆ ਜਾਂਦਾ ਫਿਰ, ਤੇ ਉਸੇ ਵੇਲੇ ਜਦੋਂ ਅਸੀਂ ਕਹਿੰਦੇ ਵੀ ਸਾਡਾ ਜੇ ਕੋਈ ਹੁੰਦਾ ਅਸੀਂ ਇੱਦਾਂ ਨਾ ਰੁਲਦੇ, ਸਾਨੂੰ ਨਹੀਂ ਰੱਖ ਸਕਦੇ, ਸਾਨੂੰ ਟੋਆ ਪੱਟ ਲਓ, ਸਾਨੂੰ ਦੱਬ ਦਿਓ। ਜੇ ਕੋਈ ਸਵਾਲ ਜਾਂ ਪੁੱਛਣ ਦੀ ਕਰਦੇ ਨਾ ਕੋਸ਼ਿਸ਼ ਵੀ ਕਿਹੜਾ ਪਿੰਡ ਹੈ, ਕਿਹੜਾ ਕੀ ਹੈ, ਮਤਲਬ ਅਖੀਰ ਤੇ ਜੇ ਕੋਈ ਮੰਨਿਆ, ਫਿਰ ਉਹ ਕਹਿੰਦੇ ਵੀ ਮਰ ਜੂਗੇ। ਕਹਿੰਦੀ ਬੇਬੇ, ਕਹਿੰਦੀ ਘਰ ਨਹੀਂ ਜਾਣਾ। ਮੈਂ ਮੈਂ ਕਿਹਾ ਗੱਲ ਕੀ ਹੋਈ ਮਾਤਾ ਜੀ, ਦੱਸੋ ਸਹੀ, ਇਹਨੇ ਤੁਸੀਂ ਮਾਸਟਰ ਕੀਤੀ ਹੈ, ਉਸ ਤੋਂ ਪੀ ਐਚ ਡੀ ਕੀਤੀ ਹੈ। ਕਹਿੰਦੀ ਮੇਰਾ ਮੁੰਡਾ ਕਹਿੰਦਾ ਵੀ ਮਾਤਾ ਤੇਰੇ ਕਰਕੇ ਮੇਰਾ ਘਰ ਖਰਾਬ ਹੋ ਰਿਹਾ।
ਮਤਲਬ ਇਹੋ ਜਿਹੀ ਸੋਚ ਤੇ ਉਹਨਾਂ ਦੀ ਪ੍ਰਾਪਰਟੀ। ਫੋਨ ਆਉਂਦਾ ਜਦੋਂ ਨਾ, ਮੈਂ ਕਿਹਾ ਵੀ ਲਾਈਕ ਬਜ਼ੁਰਗ, ਫਿਰ ਮੈਂ ਕਿਹਾ ਇਹ ਘਰ ਨੂੰ ਕੌਣ ਸੰਭਾਲੂਗਾ ਪਿੱਛੇ? ਕਹਿੰਦੇ ਘਰ ਨੂੰ ਤਾਂ ਅਸੀਂ ਸੰਭਾਲ ਲਾਂਗੇ। ਮਤਲਬ ਬਜ਼ੁਰਗ ਨੂੰ ਨਹੀਂ ਸੰਭਾਲ ਸਕਦੇ, ਘਰ ਸੰਭਾਲ ਸਕਦੇ, ਪ੍ਰਾਪਰਟੀ ਸੰਭਾਲ ਸਕਦੇ ਹਾਂ, ਪ੍ਰਾਪਰਟੀਆਂ ਦੇ ਵਾਰਸ ਹੈਗੇ ਆ। ਲਵਾਰਸ ਕਹਿ ਕੇ ਸਾਡੇ ਕੋਲ ਦਾਖਲ ਕਰਾ ਜਾਂਦੇ ਆ ਤੇ ਲਵਾਰਸ, ਮਤਲਬ ਇਸ ਤਰ੍ਹਾਂ ਦੇ ਹਾਲਾਤ, ਸਾਡੀ ਸੋਚ ਜਿਹਦੇ ਸਾਡਾ ਇਨਸਾਨ ਹੋਣ ਤੇ ਬਹੁਤ ਵੱਡਾ ਕੁਐਸਚਨ ਮਾਰਕ ਲੱਗ ਰਿਹਾ ਜੇ ਇਸੇ ਲਾਈਨ ਤੇ ਪਏ ਰਹੇ ਅਸੀਂ। ਤੇ ਮੈਨੂੰ ਲੱਗਦਾ ਵੀ ਹਾਲਾਤ ਜਿਹੜੇ ਹੈਗੇ ਆ, ਅਸੀਂ ਇਕੱਲੇ ਰਹਿ ਕੇ ਵੀ ਨਾ, ਹੁਣ ਸੁਸਾਈਡਲ ਰੇਟ ਪਤਾ ਕਿੰਨਾ ਉੱਥੇ ਪੰਜਾਬ ਦੇ ਵਿੱਚ? ਹਾਈ ਸੁਸਾਈਡਲ ਰਿਸਕ ਦੇ ਉੱਤੇ National Institute for Mental Health Neuroscience Bangalore ਦੇ ਸਰਵੇ ਦੀ ਰਿਪੋਰਟ, ਪੰਦਰਾਂ ਸੋਲਾਂ ਦੀ ਰਿਪੋਰਟ, ਬਿਆਲੀ ਲੱਖ ਲੋਕ ਜਿਹੜੇ ਹੈ ਮੈਂਟਲ ਇਲਨੈਸ ਤੋਂ ਪੀੜਤ ਹੈ। ਤੀਹ ਪਰਸੈਂਟ ਲੋਕ ਥੋੜ੍ਹੇ ਜਿਹੇ ਹਾਲਾਤਾਂ ਵਿੱਚ ਕੰਮ ਕਰਨ ਦੇ ਕੈਪੇਬਲ ਹੈ ਕੰਡੀਸ਼ਨਲੀ, ਔਰ ਜਿਹੜੇ ਸੱਤਰ ਪਰਸੈਂਟ ਹੈ ਕੰਮ ਕਰਨ ਦੇ ਕੈਪੇਬਲ ਨਹੀਂ ਰਹੇ।
ਜੇ ਤੁਹਾਡੀਆਂ ਸਮਾਜ ਸੇਵੀ ਸੰਸਥਾਵਾਂ ਨਾ ਹੋਣ ਤਾਂ ਪੰਜਾਬ ਦਾ ਕੀ ਬਣੇ?
ਮੈਂ ਕਹਿੰਦਾ ਹੁਣ ਵੀ ਨਹੀਂ, ਹੁਣ ਵੀ ਤੁਸੀਂ ਹਾਲਾਤ ਇਹੋ ਜਿਹੇ ਬਣੇ ਹੋਏ, ਮੈਂ ਤੁਹਾਨੂੰ ਦੱਸ ਰਿਹਾ ਵੀ ਜਿਹੜੇ ਲੋਕ ਹੈ ਬਜ਼ੁਰਗਾਂ ਦੀ ਮੈਂ ਗਿਣਤੀ ਮੇਰੇ ਟਿਪਸ ਤੇ ਜਿਹੜੀ ਹੈਗੀ ਮੈਂ ਤੁਹਾਨੂੰ ਦੱਸਦਾ, ਮੋਹਾਲੀ ਜ਼ਿਲ੍ਹੇ ਦੇ ਵਿੱਚ ਬਜ਼ੁਰਗਾਂ ਦੀ ਜਿਨ੍ਹਾਂ ਦੇ ਨਾਮ ਨਾਲ ਡੈਸਟੀਚਿਊਟ ਲੱਗਿਆ ਹੋਇਆ, ਉਹਨਾਂ ਦੀ ਗਿਣਤੀ ਹਜ਼ਾਰਾਂ ਵਿੱਚ ਹੈ, ਸੱਤ ਹਜ਼ਾਰ ਤੋਂ ਉੱਪਰ, ਤੇ ਜਿਹੜੇ ਕਿ ਬਿਲਕੁਲ ਹੈਲਪਲੈਸ ਹੋਏ ਹੋਏ ਹੈ ਨਾ, ਤੇ ਉਹਦੇ ਵਿੱਚ ਉਨੱਤੀ ਹਜ਼ਾਰ ਸਮਥਿੰਗ। ਇੱਕ ਜ਼ਿਲ੍ਹੇ ਦੀ ਮੈਂ ਗੱਲ ਕਰਦਾ, ਪੰਜਾਬ ਦੇ ਵਿੱਚ ਬਜ਼ੁਰਗਾਂ ਦੀ ਗਿਣਤੀ ਪਹਿਲਾਂ ਦਸ ਪਰਸੈਂਟ ਹੁੰਦੀ ਸੀ, ਹੁਣ ਬਾਰਾਂ ਪਰਸੈਂਟ ਕ੍ਰਾਸ ਕਰ ਰਹੀ ਹੈ ਬਜ਼ੁਰਗਾਂ ਦੀ ਗਿਣਤੀ ਟੋਟਲ ਪਾਪੂਲੇਸ਼ਨ ਦਾ। ਐਦਾਂ ਹੀ ਮਾਂ ਪਰੇਸ਼ਾਨੀਆਂ 'ਚ, ਜਦੋਂ ਮਾਂ ਦੇ ਪੇਟ ਦੇ ਵਿੱਚ ਬੱਚਾ ਤੇ ਉਹਦੇ ਵੇਲੇ ਉਹਨੂੰ ਸਟਰੈਸ ਹੈ, ਖਾਣਾ ਪੀਣਾ ਜਾਂ ਕੁਛ, ਉਹਦੀ ਸੰਗਤ ਕਿੱਦਾਂ ਦੀ, ਉਹ ਸਟਰੈਸ ਦੇ ਵਿੱਚ ਇੰਨਾ ਜੀ ਰਹੀ ਹੈ ਕਿ ਬੱਚਿਆਂ ਦਾ ਇੰਟੈਲੈਕਚੁਅਲ ਡਿਸੇਬਿਲਟੀ ਰੇਟ ਵੱਧ ਰਿਹਾ। ਇੰਟੈਲੈਕਚੁਅਲ ਡਿਸੇਬਿਲਟੀ, ਮਾਂ-ਬਾਪ ਚਲੇ ਗਏ, ਉਹ ਲੜਕਾ ਤੇ ਲੜਕੀ ਨੂੰ ਕੌਣ ਸੰਭਾਲੂਗਾ ਬਾਅਦ ਦੇ ਵਿੱਚ? ਉਹ ਜ਼ੁਲਮਾਂ ਤੋਂ ਪੀੜਤ, ਰੇਪ ਤੋਂ ਪੀੜਤ, ਇੱਕ ਮਹੀਨੇ 'ਚ ਕਿੰਨੇ ਕਿੰਨੇ ਕੇਸ ਉੱਥੇ ਪਹੁੰਚਦੇ ਆ। ਛੋਟੇ ਛੋਟੀਆਂ ਬੱਚੀਆਂ, ਮਤਲਬ ਕਿ ਦਸ ਦਸ ਸਾਲ ਦੀਆਂ ਬੱਚੀਆਂ, ਬਾਰਾਂ ਬਾਰਾਂ ਸਾਲ ਦੀਆਂ, ਤੇਰਾਂ ਸਾਲ ਦੀ ਬੱਚੀ, ਦਸ ਸਾਲ ਦੀ ਬੱਚੀ ਵੀ ਬੱਚੇ ਨੂੰ ਜਨਮ ਦੇ ਰਹੀ ਹੈ, ਅੱਸੀ ਸਾਲ ਦੀ ਔਰਤ ਰੇਪ ਤੋਂ ਪੀੜਤ ਆ ਰਹੀ ਹੈ, ਸੱਤਰ ਸਾਲ ਦੀ, ਬਾਅਦ 'ਚ ਵਾਰਸ ਮਿਲਦੇ ਹੈ। ਮਤਲਬ ਇੰਨੇ ਦੁਖੜੇ ਆ ਕਿ ਉਹ ਸੁਣਾ ਮਤਲਬ ਸੁਣਾਉਣ ਲੱਗਿਆ ਵੀ ਜੇ ਤੁਸੀਂ ਕਹੇ ਨਾ ਵੀ ਕੋਈ ਹੈਲਪਲਾਈਨ ਹੈਲਪਫੁਲ, ਸਾਡੇ ਕੋਲ ਇਨਫਰਾਸਟ੍ਰਕਚਰ ਨਹੀਂ ਹੈਗਾ। ਮੋਹਾਲੀ ਵਰਗਾ ਸ਼ਹਿਰ ਪੜ੍ਹੇ ਲਿਖਿਆਂ ਦਾ ਸ਼ਹਿਰ ਹੈ, ਸਿਟੀ ਦੀ ਗੱਲ ਕਰਾਂ ਜੇ ਤੁਸੀਂ ਦੱਸੋ ਵੀ ਇੱਕ ਬਜ਼ੁਰਗ ਨੂੰ ਕੋਠੀ ਚੋਂ ਕੱਢ ਕੇ ਕਿੱਥੇ ਰੱਖੋਗੇ? ਹਾਲਾਤ ਇਹ ਬਣੇ ਹੋਏ ਆ ਨਾ, ਸੰਸਥਾਵਾਂ ਜਿਹੜੀਆਂ ਸਰਕਾਰ ਦਾ ਸਬਸਟੀਟਿਊਟ ਥੋੜ੍ਹਾ ਬਣ ਸਕਦੀਆਂ। ਤੇ ਇਸ ਕਰਕੇ ਮੈਨੂੰ ਲੱਗਦਾ ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਤੁਹਾਡੇ ਥਰੂ ਵੀ ਇੱਕ ਇਸ ਤਰ੍ਹਾਂ ਦੀ ਕਮ ਸੇ ਕਮ ਬੜੀ ਪਲੈਨਿੰਗ ਸਟ੍ਰੈਟਜੀ, ਜਿਹਦਾ ਕਿ ਇੱਕ ਨੋਡਲ ਆਫੀਸਰ, ਜਿਹੜਾ ਮੈਂ ਕਿਹਾ ਸੀ ਇੱਕ ਸੌ ਅੱਠ ਨਾਲ, ਇੱਕ ਸੌ ਇਕਿਆਸੀ ਨਾਲ ਇਹ ਸੰਸਥਾਵਾਂ, ਹੁਣ ਸਾਡੀਆਂ ਐਂਬੂਲੈਂਸਾਂ ਜਿਵੇਂ ਸੰਗਤ ਦੇ ਸਹਿਯੋਗ ਨਾਲ ਜਿਹੜੀਆਂ ਸਾਡੇ ਕੋਲ ਐਂਬੂਲੈਂਸਾਂ, ਦਸ ਐਂਬੂਲੈਂਸਾਂ ਦਿਨ ਰਾਤ ਚੱਲ ਰਹੀਆਂ ਸਾਡੀਆਂ ਉੱਥੇ। ਤੇ ਉਹ ਮੈਂ ਕਿਹਾ ਸੀ ਵੀ ਇਹ ਟੀਮ ਚੌਵੀ ਘੰਟੇ ਹੈ ਸਾਡੇ ਕੋਲ ਉੱਥੇ। ਚੌਵੀ ਡਾਇਗਨੋਸਟਿਕ ਸੈਂਟਰ ਜਿਹੜਾ ਹੈਗਾ, ਉਹਦੇ 'ਚ ਅਲਟਰਾਸਾਊਂਡ ਹੈ, ਭਾਵੇਂ ਉਹ ਐਕਸਰੇ ਹੈ, ਭਾਵੇਂ ਉਹ ਲੈਬ ਜਿੱਦਾਂ ਦੀ, ਤੇ ਸਾਈਕੈਟਰਿਸਟ ਦੋ ਪਰਮਾਨੈਂਟ, ਐਮ ਡੀ ਸਾਈਕੈਟਰੀ ਤੇ ਐਮ ਡੀ ਮੈਡੀਸਨ, ਉਹ ਡਾਕਟਰ ਚੌਵੀ ਘੰਟੇ ਸਾਡੇ ਕੋਲ ਉੱਥੇ ਹੈਗੇ ਹੈ। ਗਾਇਨੀ ਵਾਲੇ ਕੀ, ਬੱਚਿਆਂ ਵਾਲੇ ਕੀ, ਅਲੱਗ-ਅਲੱਗ ਜਿਹੜੇ ਹੈ, ਐਨਐਸਥੀਸੀਆ ਵਾਲੇ, ਫਿਰ ਉੱਥੇ ਆਈ ਸੀ ਯੂ ਦੇ ਵਿੱਚ ਵੈਂਟੀਲੇਟਰ, ਇਹ ਉਹ। ਇਹ ਹੈ ਤਾਂ ਸੰਗਤ, ਪਰ ਐਡਾ ਵੱਡਾ ਪੰਜਾਬ, ਐਡੇ ਵੱਡੇ ਪੰਜਾਬ ਨੂੰ ਇਹ ਛੋਟੇ ਛੋਟੀਆਂ ਸੰਸਥਾਵਾਂ ਜਿਹੜੀਆਂ ਹੈਗੀਆਂ, ਜੇ ਓਵਰਆਲ ਆਪਾਂ ਪਿਕਚਰ ਦੇਖੀਏ ਜਿਹਦੇ ਵਿੱਚ ਡੈਸਟੀਟਿਊਟ ਬੱਚੇ ਹੀ ਬਹੁਤ ਹੈ,
ਨਹੀਂ, ਜਿਹੜੀ ਜਦੋਂ ਸਰਕਾਰਾਂ ਕੋਲ ਐਡਾ ਵੱਡਾ ਬਜਟ ਹੈ, ਜੇ ਉਹ ਫੇਲੀਅਰ ਹੋ ਰਹੀਆਂ ਨੇ ਜਾਂ ਉਹਨਾਂ ਦਾ ਧਿਆਨ ਨਹੀਂ ਹੈਗਾ ਇਹਦੇ ਵਾਲੇ ਪਾਸੇ, ਕਿਉਂਕਿ ਜੇ ਦੇਖੋ ਇਹ, ਅ, ਕਿਸੇ ਵੀ ਇਲੈਕਟਿਡ ਅਫੀਸ਼ੀਅਲ ਦਾ ਪੰਜਾਬ ਦੇ ਵਿੱਚ ਜਦੋਂ ਕੋਈ ਉਹਨੂੰ ਨਿੱਕੀ ਜਿਹੀ ਵੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਵੱਡੇ ਤੋਂ ਵੱਡੇ ਪ੍ਰਾਈਵੇਟ ਹਸਪੀਟਲ 'ਚ ਉਹਦਾ ਇਲਾਜ ਹੁੰਦਾ ਹੈ। ਲੇਕਿਨ ਅਸੀਂ ਵੇਖਦੇ ਹਾਂ ਕਿ ਜਿਹੜੇ ਸਾਡੇ ਲੋਕ ਨੇ, ਉਹ ਕੋਈ ਪੁਲ ਦੇ ਥੱਲੇ ਪਿਆ, ਕੋਈ ਸੜਕ ਦੇ ਕੰਢੇ ਉੱਤੇ ਪਿਆ।
ਜ਼ੁਲਮਾਂ ਦਾ ਸ਼ਿਕਾਰ ਹੋਈਆਂ, ਤੜਫ ਰਹੀਆਂ ਜੀ, ਰੇਪ ਤੋਂ ਪੀੜਤ ਪਈਆਂ। ਹੁਣ ਮੈਨੂੰ ਫੋਨ ਆ ਰਿਹਾ ਫ- ਫਿਰ ਮਤਲਬ ਇੱਕ ਜਗ੍ਹਾ ਤੋਂ ਨਹੀਂ, ਮੈਂ ਤੜਫ ਤੜਫ ਕੇ ਹਸਪੀਟਲ 'ਚ ਬੰਦਾ ਮਰ ਗਿਆ। ਉਹਦੇ ਲਾਗੇ ਇੱਕ ਲੜਕੀ ਜਿਹੜੀ ਹੈਗੀ ਹੈ, ਮੈਨੂੰ ਐਸਡੀਓ ਫੋਨ ਕਰ ਰਿਹਾ, ਕਹਿੰਦਾ ਅਸੀਂ ਮਤਲਬ ਬ੍ਰਿਜ ਦੀ ਕੰਸਟਰਕਸ਼ਨ ਕਰ ਰਹੇ ਹਾਂ, ਚਾਰ ਕਿਲੋਮੀਟਰ ਇੱਧਰ ਪਿੰਡ ਨਹੀਂ, ਚਾਰ ਕਿਲੋਮੀਟਰ ਇੱਧਰ ਪਿੰਡ ਨਹੀਂ, ਤੇ ਆਹ ਲੜਕੀ ਆ ਡਿਪਰੈਸ਼ਨ 'ਚ ਗਈ ਹੋਈ ਹੈ, ਮੇਰੇ ਤੋਂ ਦੇਖ ਮੈਨੂੰ ਇੱਦਾਂ ਲੱਗਦਾ ਵੀ ਇਹ ਜ਼ੁਲਮਾਂ ਦਾ ਸ਼ਿਕਾਰ ਹੋ ਜਾਣਾ ਇਹਨੇ ਇੱਥੇ, ਮੈਂ ਕੀ ਕਰਾਂ ਹੁਣ? ਹੁਣ ਉਹ ਸਾਡੇ ਤੋਂ ਹੈ ਵੀ ਸਵਾ ਦੋ ਸੌ ਕਿਲੋਮੀਟਰ ਦੇ ਉੱਪਰ ਹੈ। ਮੈਂ ਕਿਹਾ ਹੁਣ ਵੀ ਐਂਬੂਲੈਂਸ ਲੈ ਕੇ ਤੁਰਾਂਗੇ, ਚਾਰ ਘੰਟੇ ਤਿੰਨ ਲੱਗ ਸਕਦੇ, ਸਾਨੂੰ ਕਿਹੜਾ ਐਂਬੂਲੈਂਸ ਨੂੰ ਜਗ੍ਹਾ ਸੌਖੀ ਸੌਖੀ ਮਿਲਦੀ ਹੈ, ਨਾ ਕੋਈ ਕੋਈ ਸੈਪਰੇਟ ਲਾਈਨ ਹੈ ਉਹਦੇ ਲਈ ਬਣੀ ਹੋਈ। ਮੈਂ ਕੀ ਕਰਾਂ ਜੀ? ਮੈਂ ਉਹਨੂੰ ਕਿਹਾ ਫਟਾਫਟ ਵੀ ਇਹ ਤਾਂ ਮੇਰੀ ਗੱਲ ਕਰਾ ਦਿਓ, ਨਹੀਂ ਨਹੀਂ ਤੇ ਆਹ ਨਾਲ ਤੁਸੀਂ ਇੱਕ ਅੱਠ ਇੱਕ ਤੇ ਉਸ ਵੇਲੇ ਅਸੀਂ ਬੜੀ ਅਹ, ਜਦੋਂ ਰਿਕੁਐਸਟ ਕੀਤੀ ਸਰਕਾਰ ਨੂੰ ਤੇ ਚਲੋ ਹਾਈ ਕੋਰਟ ਦੇ ਵਿੱਚ ਵੀ ਇਹ ਗੱਲ ਹੋਈ, ਇੱਕ ਅੱਠ ਇੱਕ ਤੇ ਚੱਕਾਂਗੇ, ਪਰ ਸਵਾਲ ਤਾਂ ਇਹ ਸੀ ਚੱਕ ਕੇ ਲੈ ਕੇ ਕਿੱਥੇ ਜਾਓਗੇ? ਜਦੋਂ ਲੈ ਕੇ ਜਾਣ ਦੀ ਗੱਲ ਆਉਂਦੀ ਹੈ ਫਿਰ ਇਸ ਕਰਕੇ ਉਹ ਚੱਕਣ ਲੱਗਿਆ ਵੀ ਇਗਨੋਰ ਕਰ ਦਿੰਦੇ। ਚਲੋ ਮੈਂ ਪੁਲਿਸ ਵਾਲਿਆਂ ਨੂੰ ਕਿਹਾ, ਮੈਂ ਕਿਹਾ ਵੀ ਇਮੀਡੀਏਟਲੀ ਹੁਣੇ ਤੁਹਾਨੂੰ ਤੁਹਾਨੂੰ ਪਤਾ ਮੈਂਟਲ ਹੈਲਥ ਐਕਟ ਉੱਨੀ ਸੌ ਸਤਾਸੀ ਦਾ ਬਣਿਆ ਵਾ, ਸਤਾਸੀ ਦਾ, ਜਿਹਦੇ ਵਿੱਚ ਹੋ ਸਕਦਾ ਕਿ ਜੰਮੇ ਵੀ ਨਹੀਂ ਹੋਣੇ ਹਨ, ਵੀ ਸਤਾਸੀ ਦਾ ਐਕਟ ਬਣਿਆ ਹੋਇਆ ਵੀ ਇਹਦੇ ਮੁਤਾਬਕ ਰਿਸਪੌਂਸਿਬਿਲਟੀ ਪੁਲਿਸ ਤੋਂ ਬਿਨਾਂ ਇਹਦਾ ਚੱਕ ਨਹੀਂ ਸਕਦੇ ਅਸੀਂ। ਚੱਕਦੇ ਹੈਗੇ ਹਾਂ ਅਸੀਂ, ਉਹਦੇ 'ਚ ਅਸੀਂ ਕ੍ਰਿਮੀਨਲ ਵੀ ਆਉਂਦੇ, ਕੋਈ ਗੱਲ ਨਹੀਂ, ਅਸੀਂ ਚੱਕਦੇ ਹੀ ਹਾਂ ਬਾਰ-ਬਾਰ ਜਦੋਂ ਸਾਡੇ ਸਾਹਮਣੇ ਹਾਲਾਤ ਹੈ ਵੀ ਹਨੇਰਾ ਹੋ ਗਿਆ। ਉਹ ਲੜਕੀ ਜਿਹੜੀ ਹੈਗੀ ਹੈ, ਜਦੋਂ ਫੋਨ ਕੀਤਾ ਹੈਲਪਫੁਲ ਨਹੀਂ ਹੋਇਆ ਕੋਈ, ਜਿਹੜਾ ਸੰਬੰਧਿਤ ਮਹਿਕਮਾ ਹੈਗਾ ਸਮਾਜਿਕ ਸੁਰੱਖਿਆ, ਕਿਉਂਕਿ ਸਮਾਜਿਕ ਸੁਰੱਖਿਆ ਦੀ ਗੱਲ ਹੈ ਇਹ, ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ, ਇਸਤਰੀ ਤੇ ਬਾਲ ਵਿਕਾਸ ਵਿਭਾਗ ਹਰ ਸਟੇਟ ਦਾ, ਪੰਜਾਬ ਦਾ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਦੇ ਅੰਡਰ ਹੀ ਸਮਾਜਿਕ ਸੁਰੱਖਿਆ ਅਫਸਰ ਲੱਗੇ ਹੋਏ ਥੱਲੇ, ਉੱਪਰ ਪ੍ਰਿੰਸੀਪਲ ਸੈਕਟਰੀ ਮਿਨਿਸਟਰ ਵੀ ਹੈਗੇ ਆ, ਉਹਨਾਂ ਦੇ ਅੰਦਰ ਸੈਕਟਰੀ ਐਡੀਸ਼ਨਲ, ਇਹ ਉਹ, ਇੰਨਾ ਏਡੀ ਵੱਡੀ ਡਾਇਰੈਕਟਰ ਤੇ ਉੱਤੇ ਬਾਅਦ ਡਿਸਟ੍ਰਿਕਟ ਲੈਵਲ ਦੇ ਉਹਦੇ ਬਾਅਦ ਨੋਡਲ ਆਫੀਸਰ, ਏਡੀ ਵੱਡੀ ਹਰਾਰਕੀ ਹੈ, ਗਿਣਨੀ ਵੀ ਔਖੀ ਹੋਈ ਹੋਈ ਹੈ। ਵਨ ਸਟਾਪ ਸੈਂਟਰ ਇਹਨੇ ਬਣੇ ਹੋਏ ਆ ਪੰਜਾਬ ਦੇ ਵਿੱਚ, ਤੁਸੀਂ ਪੁੱਛ ਕੇ ਦੇਖਿਓ, ਮੈਨੂੰ ਲੱਗਦਾ ਕਿੰਨੇ ਕੁ ਨੂੰ ਨੌਲੇਜ ਹੈ। ਵਨ ਸਟਾਪ ਸੈਂਟਰ ਹੈਗੇ ਆ ਜਿੱਥੇ ਕਿ ਐਮਰਜੈਂਸੀ ਹਾਲਾਤਾਂ 'ਚ ਕੋਈ ਵੀ ਲਾਈਫ ਦੀ ਪ੍ਰੋਟੈਕਸ਼ਨ ਲਈ ਉੱਥੇ ਜਾ ਸਕਦਾ ਤੇ ਉਹਨਾਂ ਨੂੰ ਕਾਲ ਕਰ ਸਕਦਾ, ਉਹਨਾਂ ਨੇ ਤੁਰੰਤ ਉਹਦੀ ਕੇਅਰ ਕਰਨੀ ਹੈਗੀ ਹੈ। ਮੇਰਾ ਕਹਿਣ ਦਾ ਮਤਲਬ ਇਹਨਾਂ ਚੀਜ਼ਾਂ ਦੇ ਪ੍ਰਤੀ ਅਰੇਂਜਮੈਂਟ ਦੀ ਘਾਟ, ਇਹ ਸੰਸਥਾਵਾਂ ਦੇ ਨਾਲ ਜੇਕਰ ਥੋੜ੍ਹੀ ਜਿਹੀ ਪਲੈਨਿੰਗ ਕਰ ਲੈਣ ਨਾ, ਮੈਂ ਹਮੇਸ਼ਾ ਕਹਿੰਦਾ, ਬਾਰ-ਬਾਰ ਕਹਿੰਦਾ ਤੁਹਾਡੇ ਥਰੂ, ਹੁਣ ਫਿਰ ਬੇਨਤੀ ਕਰ ਰਿਹਾ ਸਰਕਾਰ ਨੂੰ ਵੀ ਆਪਾਂ ਜੇਕਰ ਇਹ ਪਲੈਨਿੰਗ ਕਰਕੇ ਚੱਲੀਏ ਤੇ ਸੰਸਥਾਵਾਂ ਜਿਹੜੀਆਂ ਵੈਸੇ ਬਹੁਤ ਬਹੁਤ ਵੱਡਾ ਯੋਗਦਾਨ ਪਾ ਰਹੀਆਂ ਤੇ ਪਾ ਇਸ ਤੋਂ ਵੀ ਵੱਧ ਪਾ ਸਕਦੀਆਂ। ਵੀ ਉਹਦੇ ਵਿੱਚ ਇਹ ਹੁੰਦਾ ਵੀ ਜਿਹੜੀ ਉਹਦੀ ਇੱਕ ਫਾਰਮੈਲਿਟੀ ਫਾਰਮੈਲਿਟੀਜ਼ ਹੁੰਦੀਆਂ, ਉਹਦੇ ਮੁਤਾਬਕ ਹਸਪੀਟਲ ਨੂੰ ਰਿਸੀਵ ਤਾਂ ਕਰ ਲਵੇ। ਉਹ ਲੜਕੀ ਦੀ ਮੈਂ ਗੱਲ ਕਰ ਰਿਹਾ, ਉਹ ਲੜਕੀ ਨੂੰ ਚਲੋ ਫਿਰ ਉਹਨੇ ਜਦ ਮੈਂ ਦੱਸਿਆ ਉਹਨੂੰ ਐਕਟ ਦੱਸਿਆ ਵੀ ਅਦਰਵਾਈਜ਼ ਜੇ ਕੋਰਟ ਹਾਈ ਕੋਰਟ ਜਾਏਗਾ ਨਾ ਕੇਸ, ਵੀ ਤੁਸੀਂ ਅਨਸਰੇਬਲ ਹੈ ਇਹਦੇ ਲਈ। ਉਹ ਫਟਾਫਟ ਚੱਕ ਕੇ ਚਲੋ ਫਿਰ ਹਸਪੀਟਲ ਲੈ ਗਏ। ਉਸ ਤੋਂ ਬਾਅਦ ਚਲੋ ਅਲੱਗ-ਅਲੱਗ ਜਗ੍ਹਾ ਤੋਂ, ਲੁਧਿਆਣੇ ਤੋਂ ਬਹੁਤ ਕੇਸ, ਸੜਕ ਦੀ ਬੱਚੀ ਨੇ ਜਨਮ ਦਿੱਤਾ।
ਬੱਚੇ ਨੂੰ, ਉਹ ਇਸ ਤਰੀਕੇ ਨਾਲ ਸਾਡੇ ਕੋਲ ਪਹੁੰਚੇ, ਜ਼ੁਲਮਾਂ ਤੋਂ ਪੀੜਤ, ਡੇਹਲੋਂ ਵਾਲਾ ਏਰੀਆ, ਉਹਦੇ ਚੋਂ ਇੰਨੇ ਛੋਟੇ ਛੋਟੇ।
ਤੁਸੀਂ ਅਸੀਂ ਜਾਣਦੇ ਤੁਸੀਂ ਹਰ ਸਾਲ ਜਿਹੜਾ ਹੈ ਖਾਸ ਤੌਰ ਤੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਆਉਂਦੇ ਹੋ ਕਿ ਕਿਉਂ ਨਾ, ਕਿਉਂਕਿ ਇਹਨਾਂ ਲੋਕਾਂ ਵਾਸਤੇ ਫੰਡਿੰਗ ਦੀ ਲੋੜ ਹੈ ਜੇ ਮਦਦ ਕਰਨੀ ਹੈ। ਐਨ ਆਰ I diaspora ਵੀ ਜਿਹੜਾ ਉਹ ਇਸ ਵੇਲੇ ਪਰੇਸ਼ਾਨ ਹੈਗਾ ਕਿ ਸਰਕਾਰਾਂ ਇੱਕਦਮ ਫੇਲੀਅਰ ਹੋ ਗਈਆਂ ਨੇ। ਅਸੀਂ ਹੜ੍ਹਾਂ ਦੇ ਵਿੱਚ ਵੇਖਿਆ ਤੇ ਸਰਕਾਰਾਂ ਐਂ ਲੱਗਦਾ ਜਿਸ ਤਰ੍ਹਾਂ ਭੋਰੇ ਦੇ ਵਿੱਚ ਚਲ ਗਈ ਹੈ, ਤੇ ਉਹਨਾਂ ਨੇ ਹੱਥ ਖੜੇ ਕਰ ਦਿੱਤੇ ਵੀ ਜੇ ਬਚਦੇ ਤਾਂ ਆਪੇ ਬਚਾ ਲਓ। ਐਨ ਆਰ ਆਈਆਂ ਨੇ ਵੀ ਆਪਣਾ ਅੱਡੀ ਚੋਟੀ ਦਾ ਜੋੜ ਲਾਇਆ ਕਿ ਚਲੋ ਆਪਣੇ ਆਪਣੇ ਪਿੰਡਾਂ ਨੂੰ ਤਾਂ ਬਚਾਉਣ ਦੀ ਕੋਸ਼ਿਸ਼ ਕਰੀਏ। ਕੀ ਤੁਹਾਨੂੰ ਕੀ ਲੱਗਦਾ, ਤੁਸੀਂ ਪੂਰੀ ਦੁਨੀਆ ਘੁੰਮੀ ਹੈ, ਤੁਸੀਂ ਇੱਥੋਂ ਦੇ ਸਿਸਟਮ ਨੂੰ ਪੜ੍ਹਿਆ, ਕੀ ਕਰ ਸਕਦੇ ਹਾਂ, ਕੀ ਸਾਨੂੰ ਕਰਨ ਦੀ ਲੋੜ ਹੈ ਜਿਹਦੇ ਨਾਲ ਅਸੀਂ ਇਹਨਾਂ ਲੋਕਾਂ ਦੇ ਸਹਾਰੇ ਵਾਸਤੇ ਅੱਗੇ ਆ ਸਕੀਏ?
ਇਹਨਾਂ ਦੇ ਲਈ ਮੈਨੂੰ ਲੱਗਦਾ ਪਹਿਲੀ ਗੱਲ ਤਾਂ ਇੱਕ ਅਵੇਅਰਨੈਸ ਵੀ ਨਾਲ ਦੀ ਨਾਲ ਹੋਣੀ ਚਾਹੀਦੀ ਹੈ। ਸਾਨੂੰ ਪਤਾ ਹੋਣਾ ਚਾਹੀਦਾ ਵੀ ਜਿਹੜਾ ਡਿਪਾਰਟਮੈਂਟ ਹੈਗਾ, ਵੀ ਉਹ ਡਿਪਾਰਟਮੈਂਟ ਜਿਹੜਾ ਹੈਗਾ ਉਸ ਦੀ ਕੰਸਟੀਟਿਊਸ਼ਨਲ ਰਿਸਪੌਂਸਿਬਿਲਟੀ ਬਣਦੀ ਹੈ। ਜੇਕਰ ਬੱਚਾ ਮਿਲ ਗਿਆ ਸਾਨੂੰ, ਲੜਕੀ ਮਿਲੀ ਹੈ ਨਾ ਅਠਾਰਾਂ ਸਾਲ ਤੋਂ ਘੱਟ ਵੀ, ਉਹਨਾਂ ਨੂੰ ਪਹਿਲੀ ਗੱਲ ਤਾਂ ਇਹ ਪਤਾ ਹੋਣਾ ਚਾਹੀਦਾ ਵੀ ਚਾਈਲਡ ਪ੍ਰੋਟੈਕਸ਼ਨ ਆਫੀਸਰ ਦੀ ਡਿਊਟੀ ਲੱਗੀ ਹੋਈ ਹੈ, ਇਹਦੇ ਲਈ ਸਮਾਜਿਕ ਸੁਰੱਖਿਆ ਆਫੀਸਰ ਦੀ ਡਿਊਟੀ ਲੱਗੀ ਹੋਈ ਹੈ। ਇਹਨਾਂ ਲਈ ਐਸਡੀਐਮ ਸਾਹਿਬ, ਸਬ ਡਿਵੀਜ਼ਨਲ ਮੈਜਿਸਟ੍ਰੇਟ, ਜਿਹੜਾ ਸੀਨੀਅਰ ਸਿਟੀਜ਼ਨ ਐਕਟ ਦੇ ਅੰਡਰ, ਉਹ ਕੁਛ ਨਾ ਕੁਛ ਫਸਟ ਏਡ ਤਾਂ ਉੱਥੇ ਮਿਲ ਮਿਲ ਸਕਦੀ ਹੈ। ਅਵੇਅਰਨੈਸ ਦੀ ਲੋੜ ਹੈਗੀ ਹੈ। ਤੇ ਬਾਕੀ ਤੇ ਉੱਥੇ ਮੈਂ ਤੁਹਾਨੂੰ ਇੰਨੀ ਵੱਡੀ ਜ਼ਿਆਦਾ ਗੈਪ ਜਿਹੜਾ ਨਾ ਇੰਨਾ ਜ਼ਿਆਦਾ ਹੈ, ਜਦੋਂ ਆਪਾਂ ਬਜ਼ੁਰਗਾਂ ਦੀ ਗੱਲ ਕਰੀਏ, ਮਾਨਸਿਕ ਰੋਗਾਂ ਤੋਂ ਪੀੜਤ ਨਾਗਰਿਕ ਦੀ ਗੱਲ ਕਰੀਏ, ਇੰਟੈਲੈਕਚੁਅਲ ਡਿਸੇਬਿਲਿਟੀ ਤੋਂ ਪੀੜਤ ਨਾਗਰਿਕ ਦੀ ਗੱਲ ਕਰੀਏ, ਜੇਕਰ ਅਸੀਂ ਔਰਫਨ ਡੈਸਟੀਟਿਊਟ ਬੱਚਿਆਂ ਦੀ ਗੱਲ ਕਰੀਏ, ਜੇਕਰ ਅਸੀਂ ਸਪੈਸ਼ਲ ਬੱਚਿਆਂ ਦੀ ਗੱਲ ਕਰੀਏ, ਤਾਂ ਉਹਨਾਂ ਦੀ ਗਿਣਤੀ ਪੰਜਾਬ ਦੀ ਧਰਤੀ ਤੇ ਹਜ਼ਾਰਾਂ ਵਿੱਚ ਨਹੀਂ, ਲੱਖਾਂ ਵਿੱਚ ਆ। ਉਹ ਵੀ ਇੱਕ ਲੱਖ ਨਹੀਂ, ਅੱਧਾ ਅੱਧਾ ਮਤਲਬ ਕਰੋੜ ਤੱਕ ਜਾ ਰਹੀ ਹੈ ਟੋਟਲ ਪਾਪੂਲੇਸ਼ਨ ਦਾ। ਮੈਂ ਤਾਂ ਇਹ ਕਹਿੰਦਾ ਵੀ ਜੇ ਕਿਤੇ ਥੋੜ੍ਹਾ ਜਿਹਾ ਅਵੇਅਰਨੈਸ ਹੋ ਜੇ, ਇਹ ਤਾਂ ਲੋਕ ਆਪਣਾ ਹੀ ਸੀਐਮ ਚੁਣ ਲੈਣ, ਇੰਨੇ ਦੁਖੀ ਹੋਏ ਹੋਏ ਆ। ਘਰ 'ਚ ਇੱਕ ਬੰਦਾ ਹੁੰਦਾ, ਤਿੰਨ ਬੰਦੇ ਨਾਲ ਹੋਰ ਡਿਸਟਰਬ ਹੋ ਰਹੇ ਹੈ, ਰੁਜ਼ਗਾਰ ਦੇ ਸਾਧਨ ਓਨੇ ਕੁ ਹੈ। ਵੀ ਇਹ ਪ੍ਰੋਬਲਮ ਜਿਹੜੀ ਹੈ ਇਸ ਵੇਲੇ ਬਹੁਤ ਜ਼ਿਆਦਾ ਵਧੀ ਹੋਈ ਹੈ ਹਰ ਜ਼ਿਲ੍ਹੇ ਦੇ ਵਿੱਚ ਲੋੜ।
ਤੁਹਾਨੂੰ ਲੱਗਦਾ ਕਿ ਸਰਕਾਰ ਜਿਹੜੀ ਇਹਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ?
ਮੈਨੂੰ ਲੱਗਦਾ ਇਹ ਮੁੱਦਾ ਹੀ ਨਹੀਂ ਬਣ ਰਿਹਾ। ਮੈਂ ਸਲੂਟ ਕਰਦਾ ਤੁਹਾਨੂੰ ਵੀ ਤੁਸੀਂ ਕਮ ਸੇ ਕਮ ਇਹਦੇ ਤੇ ਗੱਲ ਤਾਂ ਕਰ ਰਹੇ ਆ। ਇਹਦੇ ਉੱਤੇ ਤਾਂ ਬਜ਼ੁਰਗ ਪਿਆ ਤੜਫ ਰਿਹਾ ਘਰ ਦੇ ਵਿੱਚ, ਉਹ ਟੈਕਸ ਦੇ ਰਿਹਾ, ਕਿਹੜੀ ਚੀਜ਼, ਰੋਟੀ ਤੇ ਟੈਕਸ, ਹਰ ਜਿਹੜੀ ਚੀਜ਼ ਖਰੀਦਣੀ ਉਹਦੇ ਉੱਤੇ ਟੈਕਸ, ਟੈਕਸ ਗਿਣੇ ਨਹੀਂ ਜਾਂਦੇ ਕਿੰਨੇ ਤਰ੍ਹਾਂ ਦੇ ਟੈਕਸ ਹੈਗੇ ਆ, ਤੇ ਉਹ ਟੈਕਸ ਦੇ ਰਿਹਾ। ਪਰ ਜਿਸ ਵੇਲੇ ਉਹਨੂੰ ਸਹਾਰੇ ਦੀ ਲੋੜ ਹੈ, ਉਹਦੇ ਕੋਲ ਪੈਨਸ਼ਨ ਵੀ ਹੈਗੀ ਹੈ। ਜਿਸ ਵੇਲੇ ਉਹਨੂੰ ਲੋੜ ਹੈਗੀ ਹੈ ਮਤਲਬ ਇਮੀਡੀਏਟ ਹਸਪੀਟਲ ਦੀ, ਉਹ ਕਿਹਨੂੰ ਕਾਲ ਕਰੇ? ਇਹ ਬਹੁਤ ਵੱਡੀ ਸਮੱਸਿਆ ਹੈ। ਮੈਨੂੰ ਲੱਗਦਾ ਪੜਦਾ ਤਾਂ ਕੀ, ਇਹ ਤਾਂ ਗੱਲੇ ਨਹੀਂ ਹੋ ਰਹੀ ਇਹਦੇ ਉੱਤੇ। ਹੁਣ ਜਿਹੜੀ ਤੁਸੀਂ ਗੱਲ ਮੁੱਦਾ ਇਹ ਚੱਕਿਆ ਨਾ ਵੀ ਆ ਲੋਕ ਆਪਣੇ ਹੀ ਦੇਸ਼ ਦੇ ਵਿੱਚ, ਆਪਣੀ ਹੀ ਸਟੇਟ ਦੇ ਵਿੱਚ, ਪੰਜਾਬ ਦੀ ਧਰਤੀ ਜਿਹਨੇ ਕਿ ਮਤਲਬ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਮਨੁੱਖੀ ਹੱਕਾਂ ਦੀ ਗੱਲ ਕੀਤੀ, ਬਾਬਰ ਨੂੰ ਕਿਹਾ, ਸਮਝਾਇਆ ਵੀ ਤੇਰੀ ਡਿਊਟੀ ਕੀ ਬਣਦੀ ਹੈ, ਦੁਖੀਆਂ ਨੂੰ ਗਲ ਨਾਲ ਲਾਇਆ ਸੀ, ਰੀਹੈਬ ਸੈਂਟਰ ਬਣਾਏ ਸੀ, ਤੇ ਧੰਨ ਸਾਹਿਬ ਸ੍ਰੀ ਗੁਰੂ ਹਰਰਾਏ ਪਾਤਸ਼ਾਹ ਦੇ ਵੱਡੇ ਵੱਡੇ ਦਵਾਖਾਨੇ ਨੈਸ਼ਨਲ ਲੈਵਲ ਦੇ, ਰਾਜਿਆਂ ਦੇ ਪਰਿਵਾਰ, ਰਾਜੇ ਉੱਥੇ ਦਾਰਾ ਸ਼ਿਕੋਹ ਵੀ ਉੱਥੇ ਦਵਾਈਆਂ ਲੈ ਕੇ ਠੀਕ ਹੋਇਆ, ਬਹਾਦਰ ਸ਼ਾਹ ਜਿਹੜਾ ਦਵਾਈਆਂ ਉੱਥੋਂ ਮਿਲਦੀਆਂ ਸੀ ਉਹਨੂੰ, ਤੇ ਚੇਚਕ ਦੇ ਰੋਗੀਆਂ ਲਈ ਮਤਲਬ ਜੀਵਨ ਕਿਆ ਸਰਵੰਸ ਲਾਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਚਾਂਦਨੀ ਚੌਂਕ ਦੇ ਵਿੱਚ, ਮਨੁੱਖੀ ਹੱਕਾਂ ਦੀ ਉਹ ਗੱਲ ਸੀ ਉਹ। ਤੇ ਮੇਰਾ ਕਹਿਣ ਤੋਂ ਭਾਵ ਵੀ ਇਹ ਇਹ ਚੀਜ਼ਾਂ ਜੋ ਸਾਨੂੰ ਗੁਰੂ ਸਾਹਿਬਾਨ ਨੇ ਸਮਝਾਈਆਂ ਸਾਨੂੰ, ਮੈਂ ਧਾਰਮਿਕ ਸ਼੍ਰੇਣੀ ਨੂੰ ਵੀ ਬੇਨਤੀ ਕਰਦਾ ਵੀ ਧਾਰਮਿਕ ਆਗੂਆਂ ਨੂੰ ਸਟੇਜਾਂ 'ਤੇ ਬੋਲਣਾ ਪਊਗਾ।
ਤੇ ਉਹਨਾਂ ਨੂੰ ਜਿਹੜੀ ਕਥਾ, ਜਿਹੜਾ ਗੁਰੂ ਸਾਹਿਬ ਮਹਾਰਾਜ ਉਹਨਾਂ ਨੇ ਦੁਖੀਆਂ ਨੂੰ ਗਲ ਨਾਲ ਲਾਇਆ, ਸੱਚ ਦਾ ਉਪਦੇਸ਼ ਦੇਣ ਕਰਵਾਇਆ, ਵੀ ਅਵੇਅਰਨੈਸ, ਜਾਗਰੂਕਤਾ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਵੀ ਸਾਡੇ ਮਤਲਬ ਜਿਹੜਾ ਸਮਾਜ ਦੇ ਵਿੱਚ ਸਾਡੇ ਸਾਹਮਣੇ ਹੀ ਸਾਡਾ ਇੱਕ ਨਾਗਰਿਕ ਭੈਣ ਭਰਾ ਜਿਹੜਾ ਹੈਗਾ, ਉਹ ਜ਼ੁਲਮਾਂ ਤੋਂ ਅੱਤ ਦੀ ਗਰਮੀ, ਸਰਦੀ, ਹਨੇਰੀਆਂ, ਝੱਖੜਾਂ ਦੇ ਵਿੱਚ ਇਕੱਲਾ ਸੜਕਾਂ 'ਤੇ ਤੜਫ ਤੜਫ ਕੇ ਮਰ ਰਿਹਾ। ਲੜਕੀਆਂ M B B S, M S C zoology ਤੇ ਐਮ ਏ ਐਮ ਐਡ ਲੜਕੀਆਂ ਸੜਕਾਂ 'ਤੇ ਰੁਲਦੀਆਂ। ਬਾਅਦ 'ਚ ਪਤਾ ਲੱਗਦਾ ਨਾ ਵੀ ਇਹਨਾਂ ਨੇ ਅੱਛਾ ਘਰ ਦੇ ਵਿੱਚ ਮਦਰ ਦੀ ਡੈਥ ਹੋ ਗਈ, ਘਰ ਦੇ ਵਿੱਚ ਕਿਸੇ ਹੋਰ ਕੋਈ ਟ੍ਰੈਜਡੀ ਤੋਂ ਬੱਚੇ ਦੀ ਪ੍ਰੋਬਲਮ ਆਈ ਇਸ ਤਰ੍ਹਾਂ ਦੀ। ਉਹ ਲੜਕੀਆਂ, ਉਹ ਔਰਤਾਂ ਇੰਨਾ ਲੰਮਾ ਲੰਮਾ ਸਮਾਂ ਸੜਕਾਂ 'ਤੇ ਰੁਲਦੀਆਂ ਰਹੀਆਂ, ਜ਼ੁਲਮਾਂ ਦਾ ਸ਼ਿਕਾਰ ਹੁੰਦੀਆਂ ਰਹੀਆਂ, ਕਿੰਨੀ ਕੁ ਦੇਰ ਹੁੰਦੀਆਂ ਰਹਿਣਗੀਆਂ? ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਬੜੀ ਸੰਵੇਦਨਸ਼ੀਲਤਾ ਦੀ ਲੋੜ ਹੈ ਤੇ ਬੜਾ ਸੈਂਸਿਟਾਈਜ਼ ਕਰਨ ਦੀ ਲੋੜ ਹੈ ਸਿਸਟਮ ਨੂੰ, ਡਿਪਾਰਟਮੈਂਟਾਂ ਨੂੰ ਸੈਂਸਿਟਾਈਜ਼ ਕਰਨਾ, ਡਿਪਾਰਟਮੈਂਟ ਨੂੰ ਅਵੇਅਰ ਕਰਨਾ, ਡਿਪਾਰਟਮੈਂਟਾਂ ਨੂੰ ਅਨਸਰੇਬਲ ਬਣਾਉਣਾ, ਡਿਪਾਰਟਮੈਂਟਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਪਹਿਚਾਨਣੀਆਂ, ਇਹ ਬਹੁਤ ਵੱਡੀ ਸਮੇਂ ਦੀ ਲੋੜ ਹੈ। ਤੇ ਸਾਨੂੰ ਮਤਲਬ ਇਹ ਜਿਹੜੀ ਹੈ ਉਹਨਾਂ ਨੂੰ ਜ਼ਰੂਰ ਇਸ ਤਰੀਕੇ ਨਾਲ ਮਤਲਬ ਉਹਨਾਂ ਨੂੰ ਪੁੱਛਣਾ ਚਾਹੀਦਾ, ਦੱਸਣਾ ਚਾਹੀਦਾ, ਕਹਿਣਾ ਚਾਹੀਦਾ ਵੀ ਅਸੀਂ ਜਾਈਏ ਕਿੱਥੇ, ਤੜਫ ਰਿਹਾ ਇੱਥੇ ਪਿਆ ਬੰਦਾ।
ਮੈਂ ਜ਼ਰੂਰ ਇੱਕ ਚੀਜ਼ ਪੁੱਛਦਾ ਕਿ ਸਰਕਾਰਾਂ ਦੇ ਹਰੇਕ ਨੁਮਾਇੰਦੇ ਇੱਥੇ ਆਉਂਦੇ ਨੇ ਹਰ ਮਹੀਨੇ, ਕੋਈ ਨਾ ਕੋਈ ਜਿਹੜਾ ਜਾਂ ਸਰਕਾਰ ਦਾ ਜਾਂ ਓਪੋਜੀਸ਼ਨ ਦਾ ਬੰਦਾ ਜਿਹੜਾ ਇੱਥੇ ਘੁੰਮਣ ਘੇਰੀ ਖੇਡਣ ਆਇਆ ਹੁੰਦਾ, ਕੋਈ ਪਰਿਵਾਰ ਨਾਲ ਘੁੰਮਣ ਆ ਰਿਹਾ, ਕੋਈ ਆਪਣੇ ਮੀਟਿੰਗ ਕਰਨ ਆ ਰਿਹਾ, ਕਿਸੇ ਤਰੀਕੇ ਦਾ। ਤੁਹਾਨੂੰ ਨਹੀਂ ਲੱਗਦਾ ਕਿ ਇਹ ਲੋਕੀ ਜਿਹੜੇ ਨੇ ਸਿਰਫ ਆਪਣੀ ਜ਼ਿੰਦਗੀ ਇੱਥੇ ਜੀਣ ਨੂੰ ਆ ਰਹੇ ਨੇ, ਇੱਥੇ ਕੋਈ ਸਿੱਖ ਕੇ ਨਹੀਂ ਜਾਂਦੇ? ਸਾਡੇ ਇੱਥੇ ਕਾਂਗਰਸਮੈਨ ਹੈ, ਮੈਂ ਨਿਊਯਾਰਕ ਦੀ ਗੱਲ ਕਰਦਾ, ਜਾਂ ਸਾਡਾ ਇੱਥੇ ਗਵਰਨਰ ਹੈ, ਦੋ ਗਨਮੈਨ ਹੈ ਗਵਰਨਰ ਕੋ, ਕਾਂਗਰਸਮੈਨ ਕੋ ਕੋਈ ਗਨਮੈਨ ਨਹੀਂ, ਆਪਣੀ ਗੱਡੀ ਆਪੇ ਚਲਾਉਂਦਾ, ਆਪਣੀ ਪ੍ਰਾਈਵੇਟ ਉਹਦੀ ਕਾਰ ਹੈ। ਸਾਡੇ ਨੇ ਲੋਕਾਂ ਨੇ ਜਿਹੜੇ ਐਸੈਟ ਹੈ ਸਰਕਾਰ ਦੇ, ਜਿਹੜੇ ਟੈਕਸ ਦਾ ਪੈਸਾ ਹੈ, ਉਹ ਹੁਣ ਇੱਕ ਐਮ ਐਲ ਏ ਦੇ ਅੱਗੇ ਵੀ ਇੱਕ ਜਿਪਸੀ ਚੱਲਦੀ ਹੈ, ਇੱਕ ਪਿੱਛੇ ਚੱਲਦੀ ਹੈ, ਤੇ ਘਰ ਦੇ ਵਿੱਚ ਵੀ ਉਹਦੇ ਗਨਮੈਨ ਤੁਰੇ ਫਿਰਦੇ ਨੇ। ਬਾਹਰ ਇੱਕ ਕੁੜੀ ਜਿਹੜੀ ਹੈ ਰੁਲਦੀ ਪਈ ਹੈ, ਅਠਾਰਾਂ ਸਾਲਾਂ ਦੀ ਕੁੜੀ ਹੈ, ਉਹਦਾ ਰੇਪ ਦੇ ਉੱਤੇ ਰੇਪ ਹਰ ਰਾਤ ਹੋ ਰਿਹਾ, ਉੱਥੇ ਇੱਕ ਪੁਲਿਸ ਵਾਲਾ ਜਾ ਕੇ ਉਹਦੀ ਬਚਾਅ ਨਹੀਂ ਕਰ ਪਾ ਰਿਹਾ। ਮਤਲਬ ਕਿ ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰਾਂ ਨੇ ਜਿਹੜਾ ਦੀਵਾਲੀਆ ਆਪਣੇ ਆਪ ਕੱਢ ਲਿਆ ਹੋਇਆ?
ਹੁਣ ਜਿਵੇਂ ਤੁਸੀਂ ਗੱਲ ਕਹੀ ਹੈ ਵੀ ਸਮਾਜ ਦੇ ਵਿੱਚ ਜਦੋਂ ਐਂਬੂਲੈਂਸ ਚਾਹੀਦੀ ਹੈ, ਉਧਰ ਤਾਂ ਇੱਕ ਇਮੀਡੀਏਟਲੀ ਕਾਲ ਕਰ ਰਿਹਾ ਕੋਈ ਹੈ ਨਾ, ਇੱਕ ਅੱਠ ਇੱਕ ਤੇ ਕਾਲ ਕਰ ਰਿਹਾ, ਭਾਵੇਂ ਉਹ ਇੱਕ ਸੌ ਅੱਠ ਨੰਬਰ ਤੇ ਕਾਲ ਕਰ ਰਿਹਾ ਤੇ ਭਾਵੇਂ ਇੱਕ ਇੱਕ ਦੋ ਤੇ, ਸਾਡੇ ਮਤਲਬ ਹੈਲਪਲਾਈਨ ਹੈ ਇੰਡੀਆ ਦੀ ਹੈ ਨਾ, ਪਰ ਇੱਕ ਇੱਕ ਦੋ ਤੇ ਹੈਲਪਲਾਈਨ ਹੈਲਪਲੈਸ ਨਾ ਨਾ ਹੋਵੇ, ਇਮੀਡੀਏਟਲੀ ਉੱਥੇ ਪਹੁੰਚੇ ਆਪਣੇ ਨਾਲ। ਮੰਨ ਲਓ ਭਾਵੇਂ ਐਮ ਐਲ ਏ ਹੈ, ਭਾਵੇਂ ਮਿਨਿਸਟਰ ਹੈ, ਭਾਵੇਂ ਸੀ ਐਮ ਹੈ, ਭਾਵੇਂ ਪੀ ਐਮ ਹੈ, ਉਹਨਾਂ ਨੂੰ ਜਿੰਨੀ ਸਿਕਿਉਰਿਟੀ ਚਾਹੀਦੀ ਉਹਨਾਂ ਨੇ ਲਾ ਲਈ, ਪਰ ਜਿਹੜਾ ਮਨੁੱਖ, ਜਿਹੜਾ ਨਾਗਰਿਕ ਜਿਹਦੇ ਲਈ ਬਣਾਏ ਆ, ਉਹਨੂੰ ਤਾਂ ਸਿਕਿਉਰਿਟੀ ਲੋੜੀਂਦੀ ਤਾਂ ਮਿਲਣੀ ਚਾਹੀਦੀ ਹੈ ਨਾ। ਤੇ ਇਸ ਲੋੜੀਂਦੀ ਸਿਕਿਉਰਿਟੀ ਲਈ ਮੈਨੂੰ ਲੱਗਦਾ ਬਹੁਤ ਬਹੁਤ ਵੱਡਾ ਸਵਾਲ ਖੜ੍ਹਾ ਹੈ ਵੀ ਕਦੋਂ ਮਿਲੂਗੀ, ਕਿਸ ਤਰੀਕੇ ਨਾਲ ਉਹ ਨਾਗਰਿਕ ਜਿਹੜੇ ਪਏ ਘਰਾਂ ਦੇ ਵਿੱਚ ਤੜਫ ਰਹੇ ਹੈ। ਮੈਂ ਫਿਰ ਬੇਨਤੀ ਕਰਦਾ, ਜਿਨ੍ਹਾਂ ਕੋਲ ਪੈਸਾ ਵੀ ਹੈਗਾ, ਜਿਨ੍ਹਾਂ ਕੋਲ ਨਹੀਂ ਹੈਗਾ ਉਹ ਤਾਂ ਚਲੋ ਤੁਸੀਂ ਦੇਖੋ ਵੀ ਕੀ ਹਾਲ, ਮਤਲਬ ਕਿੰਨਾ ਵੱਡੀ ਸਮੱਸਿਆ ਉਹਨਾਂ ਦੇ ਲਈ। ਤੇ ਇਲਾਜ ਜਿਹੜਾ ਕਮਰਸ਼ੀਅਲ ਹੋ ਚੁੱਕਿਆ ਨਾ, ਕੋਈ ਇਹ ਥੋੜ੍ਹਾ ਪੁੱਛਣ ਵਾਲਾ ਵੀ ਤੂੰ ਪੱਚੀ ਹਜ਼ਾਰ ਵੈਂਟੀਲੇਟਰ 'ਤੇ ਲਿਆ ਕਿਸ ਚੀਜ਼ ਦਾ ਹੈ, ਨਹੀਂ ਪੁੱਛਣ ਵਾਲਾ ਨਾ। ਹੁਣ ਐਜੂਕੇਸ਼ਨ ਜਿਹੜੀ ਹੈਗੀ ਹੈ ਸਕੂਲਾਂ ਦੇ ਵਿੱਚ ਮਿਆਰੀ ਐਜੂਕੇਸ਼ਨ ਮਿਲਣੀ ਚਾਹੀਦੀ ਹੈ ਨਾ, ਮਿਆਰੀ ਐਜੂਕੇਸ਼ਨ। ਤੇ ਜੇ ਮਿਆਰੀ ਐਜੂਕੇਸ਼ਨ ਹੈਗੀ ਤੇ ਐਮ ਐਲ ਏ ਦਾ ਮੁੰਡਾ ਉਹ 'ਚ ਪੜ੍ਹਨਾ ਚਾਹੀਦਾ, ਪੜ੍ਹਨਾ ਚਾਹੀਦਾ ਨਾ ਫਿਰ, ਕਿਉਂਕਿ ਉਹਦਾ ਸਕੂਲ ਹੈ।
ਬਿਲਕੁਲ
ਹੁਣ ਦੇਖੋ ਸਾਡੇ ਪ੍ਰਭ ਆਸਰਾ ਦੇ ਵਿੱਚ ਜੇ ਮੈਨੂੰ ਕਹੀਏ ਮੈਂ ਮੈਨੂੰ ਕੋਈ ਪ੍ਰੋਬਲਮ ਆ ਗਈ, ਮੈਂ ਹੌਸਪੀਟਲ ਜਾਊਂਗਾ ਆਪਣੇ, ਤੇ ਇਸ ਤਰੀਕੇ ਨਾਲ ਜੇਕਰ ਕੋਈ ਉਹਨਾਂ ਨੂੰ ਪ੍ਰੋਬਲਮ ਆਈ ਹੈ, ਹੈਲਥ ਦੀ ਪ੍ਰੋਬਲਮ ਆਈ ਹੈ, ਤਾਂ ਇਸ ਲੈਵਲ ਦੇ ਹਸਪੀਟਲ ਚਾਹੀਦੇ ਤਾਂ ਕਿ ਜਿਵੇਂ ਵੀ ਉਹ ਆਪਣੇ ਹਸਪੀਟਲ 'ਚ ਇਲਾਜ ਹੋ ਰਿਹਾ, ਭਾਵੇਂ ਐਮ ਐਲ ਏ ਕਰਵਾ ਰਿਹਾ, ਆਪਣਾ ਇਲਾਜ ਉੱਥੇ ਕਰਵਾ ਰਿਹਾ। ਸਿਰਫ ਇਹਦਾ ਮਤਲਬ ਹੁਣ ਉਹ ਸਟੈਂਡਰਡ ਮੇਨਟੇਨ ਹੋ ਰਿਹਾ। ਇੱਦਾਂ ਹੀ ਐਜੂਕੇਸ਼ਨ ਦਾ, ਇੱਦਾਂ ਹੀ ਫਿਰ ਰੁਜ਼ਗਾਰ ਦੇ ਵਿੱਚ ਕਿੱਡੀ ਵੱਡੀ ਸਮੱਸਿਆ ਹੈਗੀ ਹੈ, ਨਾ। ਤੇ ਇਹ ਚੀਜ਼ਾਂ ਜਿੰਨੀ ਦੇਰ ਤੱਕ ਅਸੀਂ ਨਹੀਂ ਵਿਚਾਰਾਂਗੇ, ਤੇ ਮੈਨੂੰ ਲੱਗਦਾ ਪੰਜਾਬ ਜਿਹੜਾ ਹੈਗਾ ਉਹਦੀ ਹਾਲਤ ਇਸ ਵੇਲੇ ਜੋ ਬਣੀ ਹੋਈ ਹੈ, ਸਟ੍ਰੈਸ ਦਾ ਲੈਵਲ ਕਿੰਨਾ ਹੜ੍ਹਾਂ ਦੇ ਵਿੱਚ, ਮੈਂ ਕਹਿੰਦਾ ਇੰਨੀ ਬੁਰੀ ਹਾਲਤ ਹੈ, ਰੋ ਰੋ ਕੇ ਬੀਬੀਆਂ ਦੱਸ ਰਹੀਆਂ, ਗੱਲਾਂ ਨਹੀਂ ਹੋ ਰਹੀਆਂ, ਘਬਰਾਹਟ ਹੋ ਰਹੀ ਹੈ, ਨੀਂਦਾਂ ਨਹੀਂ ਆ ਰਹੀਆਂ ਰਾਤਾਂ ਨੂੰ, ਮਕਾਨ ਜਿਹੜਾ ਛੱਤਾਂ ਗਿਰੀਆਂ ਹੋਈਆਂ, ਤੇ ਮਤਲਬ ਉਹਨਾਂ ਦੀ ਮਾਨਸਿਕ ਪੀੜਾ। ਤੇਈ ਦੀ ਤਾਂ ਕਹਿੰਦਾ ਸਾਡੇ ਕੋਲੋਂ ਅਜੇ ਕਰਜ਼ੇ ਉਤਰੇ ਨਹੀਂ ਸੀ, ਤੇ ਉਹ ਦੁਬਾਰੇ ਚਾਰ ਚਾਰ ਫੁੱਟ ਪਾਣੀ ਵੜ ਗਿਆ। ਕਿਸ਼ਤੀਆਂ ਰਾਹੀਂ ਮਤਲਬ ਉਹਨਾਂ ਨੂੰ ਕਿੱਦਾਂ ਲਾ ਲਾ ਕੇ, ਪੌੜੀਆਂ ਲਾ ਲਾ ਕੇ ਕਿਸ਼ਤੀਆਂ 'ਚ ਬਿਠਾ ਬਿਠਾ ਕੇ ਕੱਢਿਆ, ਕਿੱਦਾਂ ਰੋਂਦੇ ਨਿਕਲੇ ਹੈਗੇ ਆ ਵੀ ਪਿੱਛੋਂ ਸਾਨੂੰ ਕੁਛ ਨਸੀਬ ਹੋਣਾ ਵੀ ਕਿ ਨਹੀਂ, ਸਮਾਨ ਸਾਰਾ ਖਰਾਬ ਹੋ ਗਿਆ। ਹੁਣ ਆਪਾਂ ਲਾ ਕੇ ਦੇਖੀਏ, ਸਾਡੇ ਘਰ 'ਚ ਪਾਣੀ ਵੜ ਜਾਵੇ, ਸਾਡੀਆਂ ਦੀਵਾਰਾਂ ਨੂੰ ਤਰੇੜਾਂ ਆ ਜਾਣ, ਸਾਡੀਆਂ ਛੱਤਾਂ ਮਤਲਬ ਗਿਰ ਜਾਣ, ਤੇ ਹੁਣ ਬਾਹਰ ਤਰਪਾਲਾਂ, ਤਰਪਾਲ ਵੀ ਕਾਹਦੀ, ਪਲਾਸਟਿਕ ਦੀ ਹੈ, ਉਹਦੇ ਵਿੱਚ ਸਮਾਨ ਰੱਖ ਕੇ ਹੁਣ ਸਰਦੀਆਂ ਵਿੱਚ ਕਿੱਦਾਂ ਕੀ ਬਣੂਗਾ ਉਹਨਾਂ ਦਾ? ਤੇ ਹੁਣ ਉੱਥੇ ਇੰਨੀਆਂ ਟੀਮਾਂ ਅਸੀਂ, ਮਤਲਬ ਮੈਂ ਤਾਂ ਕਿਹਾ ਸੀ ਵੀ ਸ਼ਾਇਦ ਉੱਧਰ ਪਰਲੀ ਸਾਈਡ ਡੇਰਾ ਬਾਬਾ ਨਾਨਕ ਹੋ ਗਿਆ। ਹੁਣ ਡੇਰਾ ਬਾਬਾ ਨਾਨਕ 'ਤੇ ਜਦੋਂ ਅਸੀਂ ਦੁਬਾਰਾ ਵਿਜ਼ਿਟ ਕੀਤੀ ਤੇ ਬੁਰੀ ਹਾਲਤ ਉੱਥੇ, ਰਾਵੀ ਦੇ ਜਿਹੜਾ ਉਹ ਦਰਿਆ ਦਾ ਸਿੱਧੀ ਮਾਰ ਪਈ, ਹੁਣ ਉੱਥੇ ਲੱਗੇ ਉੱਧਰ ਨੂੰ ਟੀਮਾਂ ਤੋਰੀਆਂ ਹੈਗੀਆਂ। ਆ ਜਿਹੜਾ ਆਪਣਾ ਇਸ ਏਰੀਏ ਦੇ ਵਿੱਚ ਜਿਹੜਾ ਫਿਰੋਜ਼ਪੁਰ ਵਾਲਾ ਏਰੀਆ, ਇਹਦੇ ਵਿੱਚ ਤਾਂ ਬਹੁਤ ਜ਼ਿਆਦਾ ਲੰਮਾ ਸਮਾਂ ਪਾਣੀ ਚੱਲਿਆ, ਇੱਥੇ ਫਸਲ ਬੁਰੀ ਤਰ੍ਹਾਂ ਤਬਾਹ ਹੋਈ। ਕਿਉਂ? ਲੰਮਾ ਪਾਣੀ ਚੱਲਿਆ ਔਰ ਲੰਮੀ ਲੰਮਾ ਸਮਾਂ ਖੜਿਆ। ਡੇਰਾ ਬਾਬਾ ਨਾਨਕ ਜਿਹੜਾ ਸੀ, ਪਾਣੀ ਆਇਆ, ਮੈਂ ਕਿਹਾ ਫਸਲਾਂ ਕਿਵੇਂ ਬਚ ਗਈਆਂ ਇਹ, ਮੈਂ ਇਹ ਜਾਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਪਾਣੀ ਜਲਦੀ ਨਿਕਲ ਗਿਆ, ਫਸਲਾਂ ਇਸ ਕਰਕੇ ਬਚ ਗਈਆਂ, ਪਰ ਘਰ ਤਬਾਹ ਹੋਏ ਹੋਏ ਆ ਤੇ ਲੋਕਾਂ ਹਾਂ।
ਮੈਂ ਇੱਕ ਜ਼ਰੂਰ ਇੱਥੇ ਸਵਾਲ ਕਰਨਾ ਚਾਹੁੰਦਾ, ਕਿਉਂਕਿ ਕਹਿੰਦੇ ਨੇ ਸਾਡੇ ਇੱਕ ਕਹਾਵਤ ਹੈ ਕਿ ਜੇ ਬੱਚਾ ਨਾ ਰੋਵੇ ਤਾਂ ਮਾਂ ਦੁੱਧ ਵੀ ਨਹੀਂ ਦਿੰਦੀ। ਲੇਕਿਨ ਸਾਡੀਆਂ ਵੀ ਕੁਝ ਇੱਥੇ ਸੰਸਥਾਵਾਂ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਪੰਜਾਬ ਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ, ਅਸੀਂ ਕਿਸੇ ਕੋਲ ਕੁਛ ਨਹੀਂ ਮੰਗਦੇ, ਸਾਨੂੰ ਕਿਸੇ ਦਾ ਕੁਛ ਨਹੀਂ ਚਾਹੀਦਾ, ਨਾ ਅਸੀਂ ਸੈਂਟਰ ਕੋਲ ਜਾਂਦੇ, ਨਾ ਅਸੀਂ ਕਿਸੇ ਸਰਕਾਰ ਕੋਲ ਜਾਂਦੇ ਹਾਂ। ਪਰ ਅਸਲ ਦੇ ਵਿੱਚ ਘਰ ਤੇ ਸਾਡੇ ਨੂੰ ਜਿਹੜੀ ਆ ਸੌਂਕ ਲੱਗੀ ਹੋਈ ਹੈ ਨਾ, ਜੜ੍ਹਾਂ ਤਾਂ ਸਾਡੀਆਂ ਪੋਲੀਆਂ ਹੋ ਰਹੀਆਂ ਨੇ, ਸਾਡਾ ਘਰ ਲਗਾਤਾਰ ਜਿਹੜਾ ਬਰਬਾਦ ਹੋ ਰਿਹਾ, ਕਿਉਂਕਿ ਅਸੀਂ ਕਿਸੇ ਕੋਲ ਮਦਦ ਲੈਣ ਜਾਣਾ ਨਹੀਂ, ਕਿਸੇ ਨੇ ਮਦਦ ਦੇਣ ਆਉਣਾ ਨਹੀਂ। ਲੋਕਾਂ ਨੇ ਕਿਹਾ ਵੀ ਪਰਦਾ ਪਿਆ ਤਾਂ ਪਿਆ ਰਹਿਣ ਦਿਓ। ਜਿੰਨਾ ਕੁ ਥੋੜ੍ਹਾ ਬਹੁਤਾ ਹੁੰਦਾ ਲੋਕੀ ਅੰਦਰ ਘੁੱਟ-ਘੁੱਟ ਕੇ ਜਿਹੜੇ ਮਰ ਰਹੇ ਨੇ। ਜਿਸ ਤਰ੍ਹਾਂ ਤੁਸੀਂ ਨੰਬਰ ਦੱਸ ਰਹੇ ਹੋ, ਇਹ ਤਾਂ ਬਹੁਤ ਡਰਾਵਣੇ ਨੰਬਰ ਹੈਗੇ ਨੇ।
ਮੈਂ ਕਿਹਾ ਵੀ ਨੀਂਦ ਨਹੀਂ ਆ ਸਕਦੀ। ਜਿਸ ਹਿਸਾਬ ਨਾਲ ਮੈਂ ਤੁਹਾਨੂੰ ਦੱਸਾਂ ਨਾ ਵੀ ਗਿਣਤੀ ਦੀ ਗੱਲ ਦੱਸਾਂ, ਜੇ ਇੱਕ ਜ਼ਿਲ੍ਹੇ 'ਚ ਤੁਸੀਂ ਬਜ਼ੁਰਗ ਤੜਫ ਰਿਹਾਂ ਦੀ ਗਿਣਤੀ ਕਰੋਗੇ, ਉਹ ਨਹੀਂ ਸੁਣੀ ਜਾਣੀ। ਜੇ ਮੈਂਟਲ ਇਲਨੈਸ ਤੋਂ ਪੀੜਤ ਦੀ ਗੱਲ ਕਰੋਗੇ, ਜਿਹਨਾਂ ਲਈ ਉੱਨੀ ਸੌ ਸਤਾਸੀ ਦਾ ਐਕਟ ਬਣਿਆ ਹੋਇਆ, ਕੀ ਉਹਦੇ ਲਈ ਗਾਈਡਲਾਈਨ ਬਣਾਉਣ ਵਾਸਤੇ ਬਾਡੀ ਕਨਸਟੀਟਿਊਟ ਕਰੀਏ ਅਸੀਂ? ਸਿੰਪਲ ਸਵਾਲ ਹੈ ਨਾ। ਉੱਨੀ ਸੌ ਸਤਾਸੀ ਉੱਨੀ ਸੌ ਸਤਾਸੀ ਦਾ ਐਕਟ ਬਣਿਆ ਹੋਵੇ, ਕੀ ਉਸ ਐਕਟ ਦੇ ਆਧਾਰ ਤੇ ਕੰਮ ਕਰਨ ਦੇ ਲਈ ਕਿ ਜਿਹਨੇ ਗਾਈਡਲਾਈਨਸ ਬਣਾਉਣੀਆਂ ਹੈਗੀਆਂ ਵੀ ਰੀਹੈਬ ਸੈਂਟਰ ਮੈਂਟਲ ਇਲਨੈਸ ਵਾਸਤੇ? ਪਹਿਲੀ ਗੱਲ ਤਾਂ ਤੁਸੀਂ ਜਦੋਂ ਰੀਹੈਬ ਸੈਂਟਰ ਦੀ ਗੱਲ ਕਰੋਗੇ ਨਾ, ਉਹਨਾਂ ਨੇ ਕਹਿਣਾ ਸਾਡੇ ਕੋਲ ਤਾਂ ਸੈਂਟਰ ਹੈਗਾ। ਮੈਂ ਕਿਹਾ ਕਿਹੜਾ ਸੈਂਟਰ ਹੈ? ਕਹਿੰਦੇ ਡੀ ਐਡਿਕਸ਼ਨ। ਉਹਨਾਂ ਨੂੰ ਇਹੀ ਨਹੀਂ ਪਤਾ ਵੀ ਮੈਂਟਲ ਇਲਨੈਸ ਦੀ ਰੀਹੈਬਿਲਿਟੇਸ਼ਨ ਦੀ ਗੱਲ ਕਰ ਰਹੇ, ਮੈਂਟਲ ਹੈਲਥ ਕਿੰਨੀ ਇਫੈਕਟ ਹੋ ਰਹੀ ਹੈਗੀ। ਕਾਰਨ ਮੈਂ ਉਹੀ ਫਿਰ ਕਹਿੰਦਾ ਵੀ ਸਾਨੂੰ ਕੁਆਲਿਟੀ ਐਜੂਕੇਸ਼ਨ, ਜਿਹਦੇ ਵਿੱਚ ਸਾਨੂੰ ਇਨਸਾਨੀਅਤ, ਕਦਰਾਂ ਕੀਮਤਾਂ, ਸਾਡੇ ਅੰਦਰ ਸਾਡਾ ਸਮਾਜ ਜਿਹੜਾ ਮਾਨਵਤਾਵਾਦ, ਸਮਾਜ ਪ੍ਰਤੀ ਸਾਡੀਆਂ ਡਿਊਟੀਆਂ, ਸਾਡਾ ਉਹ ਲਗਾਵ, ਸਾਡੀ ਬੌਂਡਿੰਗ, ਸਾਡਾ ਸਾਡੀਆਂ ਰਿਸਪੌਂਸਿਬਿਲਟੀਜ਼, ਠੀਕ ਹੈ, ਜੇ ਉਹਨੇ ਟੈਕਸ ਦੇਣੇ ਆ ਤਾਂ ਸਾਨੂੰ ਮਤਲਬ ਉਹ ਦੋਨੋਂ ਚੀਜ਼ਾਂ ਦਾ ਕੰਬੀਨੇਸ਼ਨ ਚਾਹੀਦਾ ਨਾ, ਵੀ ਸਰਕਾਰ ਨੇ ਸਾਨੂੰ ਕੀ ਦੇਣਾ। ਜਿਵੇਂ ਤੁਸੀਂ ਦੱਸ ਰਹੇ ਆ ਵੀ ਸਰਕਾਰ ਦੀਆਂ ਪਾਲਿਸੀਜ਼, ਵੈਲਫੇਅਰ ਦੀਆਂ ਪਾਲਿਸੀਜ਼, ਜਿਵੇਂ ਡਿਜ਼ਾਸਟਰ ਮੈਨੇਜਮੈਂਟ ਦੇ ਵਿੱਚ ਇਮੀਡੀਏਟ ਜਿਹੜਾ ਰਸਤੇ ਟੁੱਟੇ ਤੇ ਉਹਦੇ ਵਿੱਚੋਂ ਪ੍ਰੈਗਨੈਂਟ ਜਿਹੜੀਆਂ ਕਿ ਡਿਲੀਵਰੀ ਜਿਸ ਵੇਲੇ ਤੇ ਉਹ ਚੱਕ ਚੱਕ ਕੇ ਕੱਢ ਰਹੇ ਹੈਗੀਆਂ, ਪਾਣੀ ਕਿੱਦਾਂ ਪਾਣੀ ਮੋਢਿਆਂ ਤੇ ਬੀਬੀਆਂ ਨੂੰ ਲੈ ਲੈ ਕੇ ਜਾਣਾ। ਇਹ ਤਾਂ ਹੁਣ ਮੈਂ ਤਾਂ ਆਪਣੀਆਂ ਮਤਲਬ ਜੋ ਉੱਥੇ ਗਰਾਊਂਡ ਰਿਐਲਿਟੀ ਦੀ ਗੱਲ ਕਰਦਾ ਨਾ, ਵੀ ਭਾਵੇਂ ਇਹ ਘਟਨਾਵਾਂ ਜਿਹੜੀਆਂ ਹੈਗੀਆਂ ਮਤਲਬ ਅਕਸਰ ਨਹੀਂ ਤੁਹਾਨੂੰ ਦੇਖਣ ਨੂੰ ਮਿਲਦੀਆਂ, ਪਰ ਹੈ ਵਾਪਰਦਾ ਬਹੁਤ ਵੱਡੇ ਪੱਧਰ 'ਤੇ, ਕਨੈਕਸ਼ਨ ਟੁੱਟ ਗਿਆ ਨਾ ਬਿਲਕੁਲ। ਤੇ ਇਸ ਕਰਕੇ ਇਹ ਜਿਹੜਾ ਤੁਸੀਂ ਮੰਗਣ ਦੀ ਗੱਲ ਕਰਦੇ ਆ, ਹੁਣ ਮੰਗ ਲਓ ਤੁਸੀਂ ਅਪਲਾਈ ਕਰਦੇ ਹੋ ਤੇ ਉਹਦੇ ਵਿੱਚ ਸਿਸਟਮ ਸਾਡਾ ਥੱਲੇ ਵਾਲਾ ਡਿਪਾਰਟਮੈਂਟ ਦਾ, ਉਹਦੇ ਵਿੱਚ ਹਾਲਤ ਕਰਪਸ਼ਨ ਦੀ ਇੰਨੀ ਹੈ, ਤੁਸੀਂ ਗ੍ਰਾਂਟ ਅਪਲਾਈ ਕਰਕੇ ਦੇਖ ਲਿਓ, ਉਹ ਲਾਈਕ ਉਹ ਕਿੱਥੇ ਹੈ, ਹਿੱਸਾ ਕਿੱਥੇ ਹੈ ਫਿਰ? ਮਤਲਬ ਇਹ ਤਾਂ ਰਿਸਪੌਂਸਿਬਿਲਟੀ ਇਕੱਲੀਆਂ ਗ੍ਰਾਂਟਾਂ ਨਾਲ ਥੋੜ੍ਹਾ, ਜ਼ਿੰਮੇਵਾਰੀ ਸਰਕਾਰ ਨੂੰ ਇਹ ਸੰਸਥਾਵਾਂ ਦੀ ਹੈਲਪ ਲੈਣੀ ਚਾਹੀਦੀ ਹੈ। ਸੰਸਥਾਵਾਂ ਚੌਵੀ ਘੰਟੇ ਕੰਮ ਕਰਨ ਨੂੰ ਤਿਆਰ ਹੈ। ਮੈਂ ਕਹਿੰਦਾ ਸੰਸਥਾਵਾਂ ਜਿਹੜੀਆਂ ਉਹ ਜਜ਼ਬੇ ਨਾਲ ਕੰਮ ਕਰਦੀਆਂ, ਉਹਨਾਂ ਨੂੰ ਸੈਲਫ ਮੋਟੀਵੇਸ਼ਨ, ਇੰਸਪੀਰੇਸ਼ਨ ਨਾਲ ਕੰਮ ਕਰਦੀਆਂ। ਤੇ ਜਿਹੜਾ ਜਦੋਂ ਆਪਾਂ ਗੱਲ ਕਰਦੇ ਵੀ ਇਸ ਜ਼ਿਲ੍ਹੇ ਚਿਲਡਰਨ ਹੋਮ ਕਿਉਂ ਨਹੀਂ ਹੈਗਾ, ਕਿਉਂਕਿ ਕਿੰਨੇ ਕਿੰਨੇ ਡੈਸਟੀਟਿਊਟ ਬੱਚੇ ਹੈਗੇ ਆ, ਇਹਦੇ ਵਿੱਚ ਆਹ ਕਿਉਂ ਨਹੀਂ ਹੈਗਾ? ਉਹ ਕਹਿੰਦੇ ਸੂਈਆਂ ਦੇਖਣ ਵਾਲੇ ਆ, ਇੱਥੇ ਵੀ ਕੰਮ ਦੇਖਣ ਵਾਲੇ ਤਾਂ ਹੈ ਨਹੀਂ। ਇਸ ਕਰਕੇ ਜ਼ਿੰਮੇਵਾਰੀ ਕਿੰਨੀ, ਜਾਨ ਦੀ ਜ਼ਿੰਮੇਵਾਰੀ ਲੈਣੀ ਪੈਂਦੀ ਹੈ। ਤੇ ਮੇਰਾ ਕਹਿਣ ਦਾ ਮਤਲਬ ਵੀ ਐਜੂਕੇਸ਼ਨ ਦੇ ਵਿੱਚ ਸਾਨੂੰ ਇੱਕ ਜਿਹੜੇ ਐਥਿਕਸ, ਮੋਰਲ ਵੈਲਿਊਜ਼ ਹੈ, ਜਿੰਨੀ ਦੇਰ ਤੱਕ ਅਸੀਂ ਐਜੂਕੇਸ਼ਨ ਦਾ ਇਹ ਪਾਰਟ ਨਹੀਂ ਨਾ ਬਣਾਉਂਦੇ, ਉਨੀ ਦੇਰ ਤੱਕ ਸਾਡੀ ਸੋਚ, ਸਾਡੇ ਅੰਦਰ ਇਨਸਾਨੀਅਤ ਵਾਲੀ ਸੋਚ, ਸਮਾਜ ਪ੍ਰਤੀ ਜ਼ਿੰਮੇਵਾਰੀਆਂ ਦਾ ਅਹਿਸਾਸ।
ਮੈਂ ਲਾਸਟ ਸਵਾਲ ਕਰਾਂ, ਕਿਉਂਕਿ ਤੁਹਾਡੀ ਅੱਗੇ ਵੀ ਜਿਹੜੀ ਅਪਾਇੰਟਮੈਂਟ ਹੈਗੀਆਂ ਨੇ। ਕਹਿੰਦੇ ਨੇ ਕਿ ਜਦੋਂ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਜਿਹੜਾ ਵਿਗੜ ਜਾਵੇ, ਜਦੋਂ ਤਾਣਾ ਬਾਣਾ ਹੀ ਵਿਗੜ ਜਾਵੇ, ਉਹਨੂੰ ਸੁਧਾਰਨ ਦੇ ਵਿੱਚ ਬਹੁਤ ਟਾਈਮ ਲੱਗਦਾ। ਜੇ ਅੱਜ ਵੀ ਅਸੀਂ ਆਪਣੇ ਇਸ ਸਿਸਟਮ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ, ਅੱਜ ਤੋਂ ਵੀ ਜੇ ਆਪਾਂ ਕਦਮ ਚੁੱਕਣੇ ਸ਼ੁਰੂ ਕਰ ਦਈਏ, ਤਾਂ ਤੁਹਾਨੂੰ ਕੀ ਲੱਗਦਾ ਕਦੋਂ ਤੱਕ ਅਸੀਂ ਜਿਹੜੀ ਆਪਣੀ ਰਿਵਾਈਵ ਕਰ ਲਾਂਗੇ?
ਪਹਿਲੀ ਗੱਲ ਤਾਂ ਇਹ ਮੰਨ ਲਓ ਕਿ ਚੇਂਜ ਹੋ ਸਕਦੇ ਆ। ਪਹਿਲੀ ਗੱਲ ਤਾਂ ਮੰਨ ਲਓ ਹੋ ਨਹੀਂ ਸਕਦਾ ਕੁਝ ਵੀ। ਕਿਉਂ ਨਹੀਂ ਹੋ ਸਕਦਾ ਜੀ? ਜਿਹੜਾ ਬਿਮਾਰ ਹੋ ਸਕਦਾ ਉਹ ਠੀਕ ਨਹੀਂ ਹੋ ਸਕਦਾ? ਜੇ ਸਾਨੂੰ ਬਿਮਾਰੀ ਲੱਗ ਹੀ ਗਈ ਆ ਉੱਥੇ, ਅਸੀਂ ਠੀਕ ਹੋ ਸਕਦੇ ਆ। ਸਟੇਜਾਂ 'ਤੇ ਬੋਲਣਾ, ਜਿਹੜਾ ਦੱਸਣਾ, ਗਾਈਡ ਕਰਨਾ, ਆਪਣੇ ਬਜ਼ੁਰਗਾਂ ਨੂੰ ਸੰਭਾਲੋ, ਆਪਣੇ ਪਿੰਡ ਵਾਲਿਆਂ ਨੂੰ। ਐਡਾ ਵੱਡਾ ਪਿੰਡ ਦੇ ਵਿੱਚ ਤੁਸੀਂ ਪੈਲੇਸ ਦੇ ਵਿੱਚ ਮੈਰਿਜ ਕਰ ਸਕਦੇ ਹੈਗੇ, ਪੈਲੇਸ ਦੇ ਵਿੱਚ ਤੁਸੀਂ ਪੰਜ ਲੱਖ ਖਰਚ ਸਕਦੇ ਆ। ਮੈਂ ਤਾਂ ਵੈਸੇ ਮਾੜੀ ਜਿਹੀ ਗੱਲ ਤੁਹਾਨੂੰ ਦੱਸ ਰਿਹਾ ਵੀ ਉੱਥੋਂ ਸਾਡੇ ਕੋਲ ਬੰਦਾ ਤੜਫ ਤੜਫ ਕੇ, ਨੌਜਵਾਨ, ਕਿਡਨੀਆਂ ਖਰਾਬ ਹੋਈਆਂ ਵੀ ਆ ਰਿਹਾ, ਲਾਗੇ ਪੰਜ ਲੱਖ ਰੁਪਏ ਦੇ ਉੱਪਰ ਲੱਗ ਉੱਥੇ ਉਹ ਪੈਲੇਸ ਬੁੱਕ ਕੀਤਾ ਹੋਇਆ ਉਹਨਾਂ ਨੇ। ਤੇ ਮਤਲਬ ਸਾਡੀ ਸੋਚ ਕਿੱਧਰ ਨੂੰ ਜਾ ਰਹੀ ਹੈਗੀ ਹੈ? ਮੈਂ ਫੇਰ ਕਹਿੰਦਾ ਧਾਰਮਿਕ ਆਪਣੇ ਸਤਿਕਾਰਯੋਗ ਸ਼ਖਸੀਅਤਾਂ ਨੂੰ, ਧਾਰਮਿਕ ਨੂੰ ਵੀ ਸਟੇਜਾਂ 'ਤੇ ਤੁਸੀਂ ਦੱਸੋ ਵੀ ਜੇ ਆਪਣੇ ਬਜ਼ੁਰਗਾਂ ਨੂੰ ਨਜ਼ਰਅੰਦਾਜ਼ ਕਰੋਗੇ, ਆਪਣੇ ਪਰਿਵਾਰ ਨੂੰ ਨਜ਼ਰਅੰਦਾਜ਼ ਕਰਕੇ ਤੁਸੀਂ ਆ ਪੈਸੇ ਹੋਟਲਾਂ 'ਚ ਬਰਥਡੇ ਮਨਾਉਂਗੇ, ਵੀ ਇਹ ਤੁਹਾਨੂੰ ਤੁਹਾਡੇ ਉੱਤੇ ਸਵਾਲ ਖੜ੍ਹੇ ਕਰ ਰਿਹਾ। ਇਸੇ ਤਰੀਕੇ ਨਾਲ ਜਿਹੜਾ ਸੀਨੀਅਰ ਸਿਟੀਜ਼ਨ ਗਰੁੱਪ ਹੈਗੇ ਸਾਡੇ ਪੰਜਾਬ ਦੇ, ਸਟੇਟ ਦੇ, ਲਾਇਨਸ ਕਲੱਬ ਹੈਗੇ, ਰੋਟਰੈਕਟ ਕਲੱਬ ਹੈਗੇ ਹੈਗੇ ਨਾ, ਤੇ ਯਾਰ ਬੋਲੋ ਤਾਂ ਸਹੀ ਕੁਛ। ਜਿਸ ਦਿਨ ਆਪਾਂ ਜਗ੍ਹਾ ਜਗ੍ਹਾ 'ਤੇ ਕੋਸ਼ਿਸ਼ ਕਰਾਂਗੇ, ਰਲ ਮਿਲ ਕੇ ਕੰਮ ਕਰਾਂਗੇ, ਸਰਕਾਰ ਵੀ ਅੱਗੇ ਆਵੇ। ਮੈਂ ਸਰਕਾਰ ਦਾ ਸਬਸਟੀਟਿਊਟ ਤਾਂ ਅਸੀਂ ਬਣ ਨਹੀਂ ਸਕਦੇ, ਵੀ ਸਰਕਾਰ ਵੀ ਅੱਗੇ ਆਏਗੀ ਜਦੋਂ ਸਾਰੇ ਮਤਲਬ ਅੱਗੇ ਆਉਣਗੇ ਤੇ ਅਦਰਵਾਈਜ਼ ਤਾਂ ਹੁਣ ਆ ਥੋੜ੍ਹਾ ਵੀ ਕੇਲੇ ਵੰਡ ਕੇ ਤੁਸੀਂ ਕਹੋ ਵੀ ਅਸੀਂ ਮਤਲਬ ਆਪਣਾ ਵੱਡੀ ਸੇਵਾ ਕਰ ਲਈ।
ਵੱਡੀ ਸੇਵਾ ਕਰ ਲਈ।
ਠੀਕ ਹੈ ਯਾਰ, ਕੇਲੇ ਵੰਡੇ ਹੈਗੇ ਆ, ਪਰ ਸਾਲ ਦੇ ਵਿੱਚ ਹੁਣ ਕੇਲੇ ਹੀ ਵੰਡੀ ਜਾਣੇ ਵੈਸੇ ਉਹ। ਤੇ ਲੋਕ ਤਾਂ ਮਤਲਬ ਕਿ ਰਾਤ ਨੂੰ ਇੰਨੀ ਸਮੱਸਿਆ ਵੱਡੀ ਹੈ ਵੀ ਰਾਤ ਨੂੰ ਭੁੱਖੇ ਸੌਂਦੇ ਆ, ਇਲਾਜ ਬਿਨਾਂ ਮਰਦੇ ਆ, ਸੰਭਾਲ ਬਿਨਾਂ ਮਰਦੇ ਆ, ਮਿਆਰੀ ਐਜੂਕੇਸ਼ਨ ਨੂੰ ਤਰਸਦੇ ਆ, ਟੈਕਨੀਕਲ ਐਜੂਕੇਸ਼ਨ ਨੂੰ ਤਰਸਦੇ ਆ, ਰੁਜ਼ਗਾਰ ਨਾਲ ਸੰਬੰਧਿਤ ਸਕਿੱਲ ਡਿਵੈਲਪਮੈਂਟ ਦੇ ਕੋਰਸ, ਸਕਿੱਲ ਡਿਵੈਲਪਮੈਂਟ ਸੈਂਟਰ ਚਾਹੀਦੇ ਉੱਥੇ। ਸਕਿੱਲ ਤਾਂ ਹੈ ਨਹੀਂ। ਹੁਣ ਤਿੰਨ ਸਾਲ ਦਾ ਕੋਰਸ ਹੈ, ਮੰਨ ਲਓ ਚਾਰ ਸਾਲ ਦਾ ਕੋਰਸ ਹੈ, ਉਹਦੇ ਚਾਰ ਸਾਲ ਦੇ ਥਿਊਰੀ ਪੜ੍ਹਾਈ ਜਾਂਦੇ ਆ। ਮੈਂ ਕਿਹਾ ਤੁਸੀਂ ਇੰਟਰਵਿਊ ਦੇਣ ਲਈ ਆਏ ਆ, ਐਮ ਬੀ ਏ ਕੀਤੀ ਹੋਈ ਉਹ। ਮੈਂ ਕਿਹਾ ਜੀ ਲਾਈਕ ਮੈਂ ਉਹਨੂੰ ਸਵਾਲ ਕਰਦਾ, ਐਪਲੀਕੇਸ਼ਨ ਲਿਖਣੀ ਨਹੀਂ ਆ ਰਹੀ। ਕੁਆਲਿਟੀ ਦੀ ਗੱਲ ਕਰਦਾ ਮੈਂ, ਜਿਵੇਂ ਕੁਆਲਿਟੀ ਟਰੀਟਮੈਂਟ ਦੀ ਗੱਲ ਕਰਦਾ ਤੇ ਕੁਆਲਿਟੀ ਐਜੂਕੇਸ਼ਨ ਦੀ ਗੱਲ ਕਰਦਾ, ਕੁਆਲਿਟੀ ਐਜੂਕੇਸ਼ਨ ਨਹੀਂ ਰਹੀ।
ਬੜੀ ਸਰਟੀਫਿਕੇਟ ਦਿੱਤੇ ਜਾ ਰਹੇ ਨੇ ਪਰ ਐਜੂਕੇਸ਼ਨ ਨਹੀਂ ਦਿੱਤੀ ਜਾ ਰਹੀ।
ਆਹੀ ਵੱਡੀ ਸਮੱਸਿਆ ਹੈ। ਮੈਂ ਕਹਿੰਦਾ ਤੁਸੀਂ ਇੱਕ ਸਾਲ ਥਿਊਰੀ ਪੜ੍ਹਾ ਦਿਓ, ਦੋ ਸਾਲ ਟੈਕਨੀਕਲ ਐਜੂਕੇਸ਼ਨ ਦਿਓ ਉਹਨੂੰ, ਟੈਕਨੀਕਲੀ ਪ੍ਰੈਕਟੀਕਲ ਵਿੱਚ ਦੋ ਆਉਂਦਾ ਹੀ ਬੱਚਾ ਨਿਕਲੇ ਬਾਹਰ ਤੇ ਉਹਨੂੰ ਇੱਕਦਮ ਉਹਨੂੰ ਨੌਕਰੀ ਕਿਉਂ ਨਹੀਂ ਮਿਲੂਗੀ? ਨੌਕਰੀਆਂ ਚਾਹੀਦੀਆਂ। ਮੈਂ ਕਹਿੰਦਾ ਸਾਡੇ ਕੋਲ ਉੱਥੇ ਕਿੰਨੇ ਸਪੈਸ਼ਲ ਐਜੂਕੇਟਰ ਚਾਹੀਦੀਆਂ, ਸਾਈਕੋਲੋਜਿਸਟ ਹੋਰ ਕਿੰਨੇ ਚਾਹੀਦੇ, ਭਾਵੇਂ ਸਾਡੇ ਕੋਲ ਹੈਗੇ ਵੀ ਹੈ ਤੇ ਸਾਡੇ ਕੋਲ ਉੱਥੇ ਤਿੰਨ ਸਾਈਕੋਲੋਜਿਸਟ ਹੋਣੇ ਆ, ਪਰ ਲੋੜ ਇੰਨੀ ਜ਼ਿਆਦਾ ਹੈਗੀ ਹੈ ਸਮਾਜ ਦੇ ਵਿੱਚ ਤੇ ਟੈਕਨੀ ਜਿਹੜੀ ਐਜੂਕੇਸ਼ਨ ਦਾ ਸਿਸਟਮ ਬਦਲਣਾ ਪਊਗਾ ਸਾਨੂੰ। ਤੇ ਐਸੇ ਤਰੀਕੇ ਨਾਲ ਜਿੰਨੇ ਮੈਂ ਕਲੱਬਾਂ ਦੀ ਗੱਲ ਕਰਦਾ, ਸੀਨੀਅਰ ਸਿਟੀਜ਼ਨ ਗਰੁੱਪ ਦੀ ਗੱਲ ਕਰਦਾ, ਧਾਰਮਿਕ ਸ਼੍ਰੇਣੀ ਦੀ ਗੱਲ ਕਰਦਾ, ਜਿੰਨੇ ਸਾਡੇ ਸ਼ਹੀਦ ਭਗਤ ਸਿੰਘ ਕਲੱਬ ਹੈਗਾ, ਠੀਕ ਹੈ, ਬਹੁਤ ਵਧੀਆ ਕੰਮ ਹੈ ਵੀ ਬਲੱਡ ਦਾ ਕੈਂਪ ਲਾਉਣਾ ਚਾਹੀਦਾ ਯਾਰ। ਸਮਾਜ ਨੂੰ ਜਾਗਰੂਕਤਾ ਕਰੋ ਵੀ ਸਾਡੀਆਂ ਡਿਊਟੀਆਂ ਕੀ ਬਣਦੀਆਂ। ਇੰਨਾ ਵੱਡਾ ਮਤਲਬ ਸਾਡੇ ਕੋਲ ਸਮਰੱਥਾ ਹੁੰਦੀ ਹੈ ਤੇ ਪਿੰਡ ਦੇ ਵਿੱਚ ਇੱਕ ਬਜ਼ੁਰਗ ਪਿਆ ਤੜਫ ਰਿਹਾ ਹੁੰਦਾ, ਯਾਰ ਕੀ ਗੱਲ, ਉਹਨੂੰ ਅਸੀਂ ਮਤਲਬ ਉਸ ਬਜ਼ੁਰਗ ਨੂੰ ਸੰਭਾਲ ਨਹੀਂ ਸਕਦੇ? ਆਪਣੇ ਆਪਣੇ ਪਿੰਡਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰੀਏ। ਜੇ ਕੋਈ ਵਿਚਾਰਾ ਸੜਕਾਂ 'ਤੇ ਰੁਲਦਾ ਹੀ ਆ ਗਿਆ ਜਾਂ ਨਹੀਂ ਸੰਭਾਲ ਹੁੰਦਾ, ਫਿਰ ਸਾਡੇ ਵਰਗੀਆਂ ਸੰਸਥਾਵਾਂ ਫਿਰ ਉਹਦੇ ਲਈ ਹੈਗੀਆਂ ਤੇ ਸਰਕਾਰ। ਜਦੋਂ ਆਪਾਂ ਸਾਰੇ ਪਲੇਟਫਾਰਮਾਂ ਤੋਂ ਇਹ ਗੱਲ ਉੱਠੂਗੀ, ਜਾਗਰੂਕ ਹੋਵਾਂਗੇ, ਰਲ ਮਿਲ ਕੇ ਕੋਸ਼ਿਸ਼ ਕਰਾਂਗੇ, ਉਹ ਦਿਨ ਦੂਰ ਨਹੀਂ ਰੱਬ ਦੇ ਨਾਂ 'ਤੇ ਸੋਨੇ ਦੇ ਘਰ। ਇੱਕ ਮੈਨੂੰ ਬਜ਼ੁਰਗ, ਇੱਕ ਨਹੀਂ ਬਹੁਤ ਬੰਦੇ ਵਿੱਚ ਜਦੋਂ ਇੰਪਰੂਵ ਹੁੰਦੇ ਆ ਨਾ, ਕਹਿੰਦੇ ਹੇ ਮਾਲਕ, ਤੇਰੇ ਨਾਂ 'ਤੇ ਘਰ ਤਾਂ ਰੋਜ਼ ਨਵੇਂ ਨਵੇਂ ਬਣ ਰਹੇ ਹੈ, ਪਰ ਤੇਰੇ ਬੰਦੇ ਜਿਹੜੇ ਬੇਸਹਾਰਾ ਹੋ ਜਾਂਦੇ ਆ ਨਾ ਡਿਪਰੈਸ਼ਨ ਕਰਕੇ, ਉਹ ਰੋਲ ਕੇ ਮਰ ਜਾਂਦੇ ਆ। ਤੇਰੇ ਘਰਾਂ ਨੂੰ ਤਾਂ ਪਰਮਾਤਮਾ ਸੋਨਾ ਲਾ ਲਾ ਕੇ ਸ਼ਿੰਗਾਰਿਆ ਜਾਂਦਾ ਹੈ, ਪਰ ਜਿਹੜਾ ਬੰਦਾ ਹੈ ਉਹ ਬੇਸਹਾਰਾ, ਉਹ ਦੁਰਕਾਰਿਆ ਜਾਂਦਾ ਹੈ। ਵੀ ਕਿਸ ਤਰੀਕੇ ਨਾਲ ਜੇ ਸਾਰੇ ਅਸੀਂ ਕੋਸ਼ਿਸ਼ ਕਰਾਂਗੇ ਤਾਂ ਉਹ ਦਿਨ ਦੂਰ ਨਹੀਂ ਹੈਗੇ ਕਿ ਸਾਡਾ ਜਿਹੜਾ ਨਾਗਰਿਕ ਹੈਗਾ ਉਸ ਨੂੰ ਵੱਡੇ ਪੱਧਰ 'ਤੇ ਰਿਲੀਫ ਮਿਲ ਸਕਦੀ ਹੈ। ਪਰ ਹੁਣ ਤਾਂ ਅਸੀਂ ਇਹ ਕਹਿੰਦੇ ਹੋ ਹੀ ਨਹੀਂ ਸਕਦਾ ਕੁਛ। ਸਭ ਤੋਂ ਵੱਡੀ ਗੱਲ ਤਾਂ ਇਹੀ ਪ੍ਰੋਬਲਮ ਆ ਗਈ, ਜੇ ਅਸੀਂ ਸਾਡਾ ਮਨ ਮੰਨ ਲੈਂਦਾ ਨਾ ਕਿ ਹੋ ਨਹੀਂ ਸਕਦਾ, ਫਿਰ ਉਹ ਕੁਦਰਤ ਵੀ ਕਹਿੰਦੀ ਹੈ ਠੀਕ ਹੈ, ਤੇਰੇ ਤੋਂ ਹੋਣਾ ਵੀ ਨਹੀਂ ਹੈਗਾ। ਪਹਿਲੀ ਗੱਲ ਸਾਨੂੰ ਇਹ ਮੰਨ ਲੈਣਾ ਚਾਹੀਦਾ, ਜਿਸ ਧਰਤੀ ਦੇ ਉੱਤੇ ਅਸੀਂ ਇੰਨਾ ਕੁਛ ਕਰ ਸਕਦੇ ਹਾਂ, ਇੱਕ ਪਿੰਡ 'ਚ ਚਾਰ ਚਾਰ ਰੱਬ ਦੇ ਨਾਂ 'ਤੇ ਘਰ ਬਣਾ ਸਕਦੇ ਹਾਂ, ਤੇ ਆਪਣੇ ਆਪਣੇ ਨਾਗਰਿਕਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਰੁਲਣੋਂ ਕਿਉਂ ਨਹੀਂ ਬਚਾ ਸਕਦੇ?
ਮਤਲਬ ਜਦੋਂ ਤੁਸੀਂ ਅੰਦਰ ਧਾਰ ਲਿਆ।
ਬਚਾ ਸਕਦੇ ਹਾਂ, ਸਾਨੂੰ ਸੋਚ ਬਦਲਣੀ ਪਊਗੀ।
ਜ਼ਰੂਰ ਇੱਥੇ ਗੱਲ ਕਰਨਾ ਚਾਹੁੰਦਾ ਕਿਉਂਕਿ ਜਦੋਂ ਵੀ ਕੋਈ ਆਪਣੇ ਪਿੰਡ ਤੋਂ ਕੋਈ ਸੁਨੇਹੀ ਆਵੇ ਤਾਂ ਕੋਈ ਸੁਨੇਹਾ ਲੈ ਕੇ ਆਵੇ ਤਾਂ ਵਾਰੀ ਵਾਰੀ ਹੁੰਦਾ ਕਿ ਕੋਈ ਚੰਗੀ ਖਬਰ ਆਵੇ, ਲੇਕਿਨ ਜਿਸ ਤਰੀਕੇ ਦੇ ਹਾਲਾਤ ਨੇ ਅਸੀਂ ਕਬੂਤਰ ਵਾਂਗੂ ਅੱਖਾਂ ਤੇ ਬੰਦ ਕਰ ਨਹੀਂ ਸਕਦੇ। ਜੋ ਹਾਲਾਤ ਬਣੇ ਪਏ ਨੇ ਉਹ ਚਿੰਤਾਜਨਕ ਨੇ ਅਤੇ ਇਹਨਾਂ ਚਿੰਤਾਜਨਕ ਹਾਲਾਤਾਂ ਦੇ ਵਿੱਚ ਸਾਨੂੰ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਰਲ ਮਿਲ ਕੇ ਕੁਝ ਇਸ ਤਰ੍ਹਾਂ ਦਾ ਕਰਨ ਦੀ ਕੋਸ਼ਿਸ਼ ਕਰੀਏ ਜਿਹਦੇ ਨਾਲ ਸੁਧਾਰ ਹੋਵੇ, ਜਿਹਦੇ ਨਾਲ ਅਪਡੇਟ ਹੋਵੇ ਅਤੇ ਜਿਹੜੇ ਲੋਕ ਉੱਥੇ ਲੋੜਵੰਦ ਨੇ ਅ, ਉਹਨਾਂ ਦੀ ਆਪਾਂ ਕੋਈ ਨਾ ਕੋਈ ਤਰੀਕੇ ਨਾਲ ਬਾਂਹ ਫੜ ਕੇ ਉਹਨਾਂ ਦੀ ਮਦਦ ਕਰ ਸਕੀਏ। ਜਿਹੜੀਆਂ ਸਰਕਾਰਾਂ ਫੇਲੀਅਰ ਨੇ, ਘੱਟ ਤੋਂ ਘੱਟ ਉਹਨਾਂ ਦਾ ਕੰਨ ਮਰੋੜ ਸਕੀਏ ਕਿ ਤੁਹਾਡੇ ਕਰਕੇ ਵੇਖੋ ਕਿੰਨੇ ਲੋਕ ਨੈਗਲੈਕਟ ਹੋ ਰਹੇ ਨੇ, ਕਿੰਨੇ ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਬਰਬਾਦ ਹੋ ਰਹੀ ਹੈ। ਅਤੇ ਜ਼ਰੂਰ ਅਸੀਂ ਕਹਿੰਦੇ ਕਿ ਗੁਰੂਆਂ ਪੀਰਾਂ ਦੀ ਜਿਹੜੀ ਧਰਤੀ ਹੈ, ਜਿਹਨੂੰ ਆਪਾਂ ਕਹਿੰਦੇ ਕਿ ਗੁਰੂਆਂ ਦੀ ਚਰਨ ਛੋਹ ਧਰਤੀ ਹੈ, ਉਹ ਧਰਤੀ ਜਿਹੜੀ ਹੈ ਇਹੋ ਜਿਹੇ ਇਲਜ਼ਾਮਾਂ ਦੇ ਕਰਕੇ ਕਲੰਕਿਤ ਨਾ ਹੋਵੇ, ਉਹਨੂੰ ਵੀ ਅਸੀਂ ਬਚਾਉਣ ਵਾਸਤੇ ਜ਼ਰੂਰ ਯਤਨ ਕਰੀਏ। ਤੁਹਾਡੇ ਜੋ ਵੀ ਸੁਝਾਅ ਨੇ ਜ਼ਰੂਰ ਦੱਸਣਾ ਅਤੇ ਵੀਰ ਜੀ ਹੋਣੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਰਹੇ ਨੇ, ਅਗਰ ਹੋ ਸਕੇ ਤਾਂ ਜ਼ਰੂਰ ਇਹਨਾਂ ਦੀ ਜਾ ਕੇ ਜਿਹੜੀ ਉੱਥੇ ਬਾਂਹ ਫੜਨਾ, ਨਾਲ ਗੱਲਬਾਤ ਕਰਨਾ, ਮਦਦ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।